ਤਾਂ ਇੱਥੇ ਆ ਕੇ ਕੀ ਕੁਝ ਲੱਗਿਆ ਤੇ ਤੁਹਾਡੇ ਵੱਲੋਂ ਜਿਹੜਾ ਖਾਸ ਕਰਕੇ ਜਿਸ ਤਰ੍ਹਾਂ ਹਸਪਤਾਲਾਂ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਕੁਝ ਹੋਰ ਸੁਧਾਰ ਜਿਹੜੇ ਦੇਖੇ ਜਾਣਗੇ?
ਪੱਚੀ ਨਵੰਬਰ ਨੂੰ ਮੈਨੂੰ ਮਨੁੱਖੀ ਅਧਿਕਾਰ ਜਿਹੜੀ ਕਮਿਸ਼ਨ ਹੈ ਪੰਜਾਬ ਚੰਡੀਗੜ੍ਹ ਦੀ, ਉਹਦਾ ਮੈਂਬਰ ਨਿਯੁਕਤ ਕੀਤਾ ਗਿਆ। ਮੇਰਾ ਤੀਹ ਸਾਲ ਦਾ ਲਗਭਗ ਐਕਸਪੀਰੀਅੰਸ ਹੈ ਸੋਸ਼ਲ ਲਾਈਫ ਦੇ ਵਿੱਚ ਤੇ ਮਨੁੱਖੀ ਅਧਿਕਾਰਾਂ ਵਾਸਤੇ। ਮੈਂ ਆਪਣੀ ਐਨਜੀਓ ਦੀ ਰਾਹੀਂ ਜੋ ਕੰਮ ਕਰ ਰਿਹਾ ਸੀ ਡੈੱਡ ਬੋਡੀ ਦੇ ਵਾਸਤੇ, ਉਹਨਾਂ ਦੇ ਰਾਈਟਸ ਵਾਸਤੇ। ਲੋਕੀ ਜਿਉਂਦਿਆਂ ਦੇ ਰਾਈਟਸ ਮੰਗਦੇ ਨੇ, ਮੈਂ ਉਹਨਾਂ ਦੇ ਰਾਈਟਸ ਵਾਸਤੇ ਕੰਮ ਕਰ ਰਿਹਾ ਸੀ ਜਿਨ੍ਹਾਂ ਨੂੰ ਜਿਨ੍ਹਾਂ ਕੋਲੋਂ ਕੁਝ ਮਿਲਣਾ ਹੀ ਨਹੀਂ ਹੈ, ਜਿਨ੍ਹਾਂ ਨੇ ਬੋਲਣਾ ਹੀ ਨਹੀਂ ਹੈ। ਉਹ ਹੈਗੀਆਂ ਸੀ ਡੈੱਡ ਬੋਡੀਜ਼, ਜਿਹਨੂੰ ਲੋਕੀ ਅਨਾਥ ਕਹਿੰਦੇ ਨੇ, ਲਾਵਾਰਿਸ ਕਹਿੰਦੇ ਨੇ। ਔਰ ਉਹਦਾ ਇੱਕ ਬੜਾ ਘਿਨੌਣਾ ਰੂਪ ਸਾਨੂੰ ਦੇਖਣਾ ਪਿਆ ਕਰੋਨਾ ਦੇ ਟਾਈਮ ਵਿੱਚ, ਜਦੋਂ ਲੋਕਾਂ ਨੇ ਬੇਕਦਰੀ ਕੀਤੀ ਲਾਸ਼ਾਂ ਦੀ ਤੇ ਮਰੀਜ਼ਾਂ ਦੀ, ਔਰ ਕਿਸ ਤਰੀਕੇ ਨਾਲ ਚਾਰ ਟੀਮਾਂ ਨੇ ਆਪਸ ਵਿੱਚ ਮਿਲ ਕੇ, ਬਹੁਤ ਸਾਰੇ ਹਸਪਤਾਲਾਂ ਨੇ, ਬਹੁਤ ਸਾਰੇ ਲੈਬਸ ਨੇ, ਬਹੁਤ ਸਾਰੇ ਇੰਸ਼ੋਰੈਂਸ ਕੰਪਨੀਆਂ ਨੇ ਤੇ ਫਾਰਮਾ ਕੰਪਨੀਆਂ ਨੇ, ਜਿਸ ਬਿਮਾਰੀ ਦਾ ਇਲਾਜ ਨਹੀਂ ਸੀਗਾ, ਪੰਜੀ ਪੰਜੀ, ਤੀਹ ਤੀਹ, ਪੰਜਾਹ ਪੰਜਾਹ ਲੱਖ ਰੁਪਏ ਉਹਨਾਂ ਨੇ ਬਿੱਲ ਬਣਾਏ ਉਸ ਵੇਲੇ ਤੇ ਲਾਸ਼ਾਂ ਨਹੀਂ ਦਿੱਤੀਆਂ। ਉਸ ਤੋਂ ਬਾਅਦ ਲੱਕੀਲੀ ਮੈਂ N H R C, National Human Right Commission ਦਾ ਜਿਹੜਾ defender and N G Os the group ਹੁੰਦਾ, ਉਹਦੇ ਮੈਂਬਰ ਮੈਨੂੰ ਪਾਇਆ ਗਿਆ ਚੀਫ ਜਸਟਿਸ ਅਰੁਣ ਮਿਸ਼ਰਾ ਜੀ ਦੀ ਤਰਫੋਂ। ਤੇ ਮੈਂ ਉੱਥੇ ਦੋ ਗੱਲਾਂ ਰੱਖੀਆਂ ਕਿ ਸਾਡਾ ਇੱਕ ਨੈਤਿਕ ਫਰਜ਼ ਬਣਦਾ ਹੈ ਦੇਸ਼ ਦਾ ਤੇ ਦੇਸ਼ ਵਾਸੀਆਂ ਦਾ, ਔਰ ਖਾਸ ਕਰਕੇ ਹਿਊਮਨ ਰਾਈਟ ਕਮਿਸ਼ਨ ਦਾ, ਕਿਸੇ ਵੀ ਪੇਸ਼ੈਂਟ ਦੇ ਆਪਣੇ ਇੱਕ ਰਾਈਟ ਹੋਣੇ ਚਾਹੀਦੇ ਨੇ, ਰਾਈਟ ਆਫ the patient. ਉਹਦਾ ਚਾਰਟਰ ਆਇਆ ਔਰ ਉਹਦੇ ਤੇ ਆਦੇਸ਼ ਪਾਰਿਤ ਕੀਤਾ ਗਿਆ ਕਿ ਕੋਈ ਵੀ ਹਸਪੀਟਲ ਅਗਰ ਕਿਸੇ ਕੋਲ ਪੈਸੇ ਨਹੀਂ ਹੈ ਇਲਾਜ ਕਰਾਉਣ ਦੇ, ਪਹਿਲੇ ਉਹ ਗਵਰਨਮੈਂਟ ਹਸਪੀਟਲ ਜਾਏਗਾ, ਉੱਥੇ ਇਲਾਜ ਨਹੀਂ, ਉਹ ਸਰਕਾਰੀ ਪ੍ਰਾਈਵੇਟ ਹਸਪੀਟਲ ਜਾਏਗਾ। ਪ੍ਰਾਈਵੇਟ ਵਾਲੇ ਉਹਦਾ ਪੰਜੀ ਤੀਹ ਚਾਲੀ ਲੱਖ ਰੁਪਏ ਬਣਾ ਦਿੰਦੇ ਨੇ। ਹੁਣ ਕਈ ਲੋਕ ਇਹ ਸੋਚਦੇ ਨੇ ਕਿ ਯਾਰ, ਪ੍ਰਾਈਵੇਟ ਵਾਲੇ ਕੋਲ ਕਿਉਂ ਜਾਏਗਾ ਜਦੋਂ ਉਹਦੇ ਕੋਲ ਪੈਸੇ ਨਹੀਂ ਹੈ? ਤੇ ਅਕਸਰ ਪ੍ਰਾਈਵੇਟ ਵਾਲੇ ਵੀ ਇਹ ਕਹਿ ਦਿੰਦੇ ਨੇ ਕਿ ਆਪਕੇ ਪਾਸ ਪੈਸੇ ਨਹੀਂ ਥੇ तो आप ਹਵਾਈ ਜਹਾਜ਼ ਮੇਂ ਕਿਉਂ ਬੈਠੇ? ਮੀਨਸ ਕਿ ਤੁਸੀਂ ਗਰੀਬ ਹੋ, ਤੁਸੀਂ ਤੁਹਾਨੂੰ ਇੱਥੇ ਆਉਣਾ ਬਣਦਾ ਨਹੀਂ ਸੀ। ਤੇ ਉਹਦਾ ਜਵਾਬ ਸਾਡੇ ਕੋਲ ਇਹ ਹੈ ਕਿ ਜਿੰਨੇ ਵੀ ਵੱਡੇ ਹਸਪਤਾਲ ਨੇ ਦੇਸ਼ ਦੇ ਵਿੱਚ, ਉਹਨਾਂ ਨੂੰ ਜ਼ਮੀਨਾਂ ਸਾਰਿਆਂ ਨੂੰ ਇੱਕ ਰਿਜ਼ਰਵ ਰੇਟ ਤੇ ਮਿਲੀਆਂ ਹੋਈਆਂ ਨੇ, ਨੜਿਨਵੇਂ ਸਾਲ ਦੇ ਐਗਰੀਮੈਂਟ ਦੇ ਉੱਤੇ, ਇੱਕ ਰੁਪਏ ਦੇ ਉੱਤੇ ਮਿਲੀਆਂ ਹੋਈਆਂ ਨੇ। ਉਹਨਾਂ ਨੇ ਵੀਹ ਪਰਸੈਂਟ ਕੋਟਾ ਗਰੀਬਾਂ ਵਾਸਤੇ, E W S ਦਾ, ਇਕਨੋਮਿਕਲੀ ਵੀਕਰ ਸੈਕਸ਼ਨ ਵਾਸਤੇ ਦੇਣ ਦਾ ਉੱਥੇ ਇੱਕ ਐਗਰੀਮੈਂਟ ਕੀਤਾ ਹੋਇਆ ਹੈ, ਇੱਕ ਐਫੀਡੇਵਿਟ ਦਿੱਤਾ ਹੋਇਆ ਹੈ। ਉਹ ਕੋਈ ਅਹਿਸਾਨ ਨਹੀਂ ਕਰਨਗੇ, ਉਹਨਾਂ ਨੂੰ ਉਹਨਾਂ ਦਾ ਇਲਾਜ ਕਰਨਾ ਹੀ ਪਏਗਾ। ਇਹ ਮੈਂ ਲੜਾਈ ਲੜੀ, ਬਾਬਾ ਜੀ ਨੇ ਕਿਰਪਾ ਕੀਤੀ ਔਰ ਸਫਲ ਹੋਇਆ, ਔਰ ਹਿਊਮਨ ਰਾਈਟ ਕਮਿਸ਼ਨ ਨੇ ਉਹਦੇ ਤੇ ਆਰਡਰ ਕੀਤਾ ਨੈਸ਼ਨਲ। ਉਸ ਤੋਂ ਬਾਅਦ ਮੈਂ ਦੂਜਾ ਕਿਹਾ ਜੀ ਕਿ ਜਿਹੜੀਆਂ ਹਸਪੀਟਲ ਦੇ ਵਿੱਚ ਡੈਥ ਹੋ ਜਾਂਦੀ ਹੈ, right of the dead body, ਕਿਆ ਪਰਿਵਾਰ ਦੀ ਡੈੱਡ ਬੋਡੀ ਨੂੰ ਉਹ ਰੋਕ ਸਕਦੇ ਨੇ?
ਤੇ ਇਹਦੇ 'ਚ ਇੱਕ ਕਾਨੂੰਨ ਪਾਸ ਹੋਇਆ ਕਿ ਕੋਈ ਵੀ ਹਸਪੀਟਲ ਡੈਥ ਹੋਣ ਤੋਂ ਬਾਅਦ ਇੱਕ ਅੱਧੇ ਘੰਟੇ 'ਚ ਉਹਨੂੰ ਡੈੱਡ ਬੋਡੀ ਦੇਣੀ ਪਏਗੀ, ਚਾਹੇ ਕਿੰਨਾ ਵੀ ਬਿੱਲ ਹੋਏ। ਪੇਸ਼ੈਂਟ ਵਾਲੇ 'ਚੋਂ ਇਹ ਕਰ ਸਕਦੇ ਨੇ ਕਿ ਅੰਡਰਟੇਕਿੰਗ ਲੈ ਸਕਦੇ ਨੇ, ਪਰ ਇਹਦੇ 'ਚ ਤੇ ਡੈੱਡ ਬੋਡੀ ਵਾਲੇ ਤੇ ਕੁਛ ਨਹੀਂ, ਉਹਨਾਂ ਨੂੰ ਬੋਡੀ ਦੇਣੀ ਹੀ ਪਏਗੀ ਹਰ ਹਾਲਤ ਦੇ ਵਿੱਚ। ਤੇ ਇੱਥੇ ਵੀ ਮੈਂ ਉਹੀ ਕੀਤਾ। punjab ਜਦੋਂ ਮੈਂ ਜੁਆਇਨ ਕੀਤਾ, ਨੌ ਤਰੀਕ ਨੂੰ ਮੈਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਔਰ ਪੰਜਾਬ ਦੇ ਸਾਰੇ ਹਸਪੀਟਲਸ, ਪ੍ਰਾਈਵੇਟ ਚਾਹੇ ਗੌਰਮੈਂਟ, ਉਹਦੇ ਚਾਰ ਪੰਜ ਗੱਲਾਂ ਜਿਹੜੀਆਂ ਅਸੀਂ ਕੋਸ਼ਿਸ਼ ਕੀਤੀਆਂ ਨੇ, ਮੈਂ ਦੱਸ ਦਿੰਦਾ ਵਾਂ। ਔਰ ਉਹਦੇ ਉਹਨਾਂ ਨੂੰ ਬੋਰਡ ਲਗਾਉਣੇ ਪੈਣਗੇ ਔਰ ਉਹ ਬੋਰਡ ਲਗਵਾਉਣ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਰਹੇਗੀ, ਚਾਹੇ ਉਹ ਮਾਣਯੋਗ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਹੈਲਥ ਸੈਕਟਰੀ ਸਾਹਿਬ ਨੇ। ਨੰਬਰ ਇੱਕ, ਵੈਂਟੀਲੇਟਰ ਤੇ ਕੋਈ ਪੇਸ਼ੈਂਟ ਹੈ ਅਗਰ, ਦਸ ਦਸ ਦਿਨ ਡੈੱਡ ਬੋਡੀ ਨੂੰ ਰੱਖਦੇ ਨੇ ਹਸਪੀਟਲ, ਉਹਨਾਂ ਨੂੰ ਡੇਲੀ ਅਪਡੇਟ ਦੇਣੀ ਪਏਗੀ। ਪੇਸ਼ੈਂਟ ਨੂੰ, ਉਹਨਾਂ ਦੇ ਪਰਿਵਾਰ ਨੂੰ ਪੇਸ਼ੈਂਟ ਨੂੰ ਦੇਖਣ ਦੇ ਰਾਈਟਸ ਹੈਗੇ ਨੇ, ਜਾਣਗੇ ਔਰ ਦੇਖਣਗੇ, ਨੰਬਰ ਇੱਕ। ਨੰਬਰ ਦੋ, ਜਿਹੜੀਆਂ ਲੇਟੈਸਟ ਵੈਂਟੀਲੇਟਰ ਮਸ਼ੀਨਾਂ ਆਈਆਂ, ਉਹਦੇ ਤੇ ਇੱਕ ਇੱਕ ਸੈਕਿੰਡ ਆ ਜਾਂਦਾ ਕਿ ਕਿੰਨੇ ਵੱਜ ਕੇ ਕਿੰਨੇ ਮਿੰਟ, ਕਿੰਨੇ ਮਿੰਟ ਤੇ ਸੈਕਿੰਡ ਤੇ ਡੈਥ ਹੋ ਗਈ ਹੈ, ਸਾਹ ਨਹੀਂ ਲੈ ਰਿਹਾ ਹੁਣ ਬੰਦਾ, ਆਰਟੀਫਿਸ਼ੀਅਲ ਹੈ ਹੁਣ ਉਹ। ਉਸ ਤੋਂ ਬਾਅਦ ਪੇਮੈਂਟ ਕੱਟ ਹੋ ਜਾਏਗੀ, ਇਹ ਲਿਖਣਾ ਪਏਗਾ ਉਹਨਾਂ ਨੂੰ ਹਸਪੀਟਲ ਦੇ। ਨੰਬਰ ਦੋ, ਬਿੱਲ ਚਾਹੇ ਕਿੰਨਾ ਵੀ ਹੈ, ਉਹ ਡੈਥ ਹੋ ਜਾਂਦੀ ਹੈ ਤੇ ਉਹਨਾਂ ਨੂੰ ਬਾਡੀ ਦੇਣੀ ਪਏਗੀ, ਉਹਨੂੰ ਰੋਕ ਨਹੀਂ ਸਕਦੇ ਹੈਗੇ। ਨੰਬਰ ਤਿੰਨ, ਹਸਪੀਟਲ ਚਾਹੇ ਛੋਟਾ ਹੈ ਚਾਹੇ ਫਾਈਵ ਸਟਾਰ ਹੈ, ਅਕਸਰ ਰਾਤੀ ਦੋ ਵਜੇ ਤਿੰਨ ਵਜੇ ਕਹਿ ਦਿੰਦੇ ਨੇ ਕਿ ਡੈੱਡ ਬੋਡੀ ਘਰ ਲੈ ਜਾਓ ਜੀ, ਡੈਥ ਹੋ ਗਈ ਹੈ, ਪੈਸੇ ਦੇ ਕੇ ਜਿਵੇਂ ਵੀ ਹੈ। ਪਰ ਕਿਆ ਕੋਈ ਗਰੀਬ ਆਦਮੀ ਜਾਂ ਮਾੜਾ ਬੰਦਾ ਜਾਂ ਆਮ ਬੰਦਾ ਵੀ ਰਾਤੀ ਦੋ ਢਾਈ ਵਜੇ ਡੈੱਡ ਬੋਡੀ ਲਿਜਾ ਕੇ, ਚੌਥੇ ਮਹੱਲੇ ਤੇ ਰਹਿੰਦਾ ਹੈ, ਡੈੱਡ ਬੋਡੀ ਰੱਖ ਸਕਦਾ? ਕਿਵੇਂ ਲੈ ਕੇ ਜਾਏਗਾ, ਕਿੱਥੇ ਰੱਖੇਗਾ? ਉਹਦੇ ਵਾਸਤੇ ਅਸੀਂ ਉਹਨਾਂ ਨੂੰ ਐਡਵਾਈਜ਼ਰੀ 'ਚ ਪਾਬੰਦ ਕਰ ਦਿੱਤਾ ਹੈ ਕਿ ਹਸਪੀਟਲ ਛੋਟਾ ਹੈ ਚਾਹੇ ਵੱਡਾ, ਉਹਨੂੰ ਆਪਣੇ ਹਸਪੀਟਲ ਦੇ ਅੰਦਰ ਮੋਰਚਰੀ ਬਣਾਉਣੀ ਪਏਗੀ, ਚਾਹੇ ਉਹ ਪੱਚੀ ਬੈੱਡ ਦਾ ਹਸਪੀਟਲ ਹੈ, ਇੱਕ ਕਮਰਾ ਉਹਨੂੰ ਮੋਰਚਰੀ ਦਾ ਦੇਣਾ ਪਏਗਾ ਅੰਦਰ, ਏਅਰ ਕੰਡੀਸ਼ਨ ਮੋਰਚਰੀ, ਬਾਡੀ ਅਗਲੇ ਦਿਨ ਲੈ ਕੇ ਜਾਏ। ਔਰ ਡੈੱਡ ਬਾਡੀ ਨੂੰ ਘਰ ਛੱਡਣ ਦਾ ਇੰਤਜ਼ਾਮ ਵੀ ਹਸਪੀਟਲ ਨੂੰ ਕਰਨਾ ਪਏਗਾ ਸ਼ਵ ਵਾਹਨ ਦੇ ਕੇ, right of the dead body. ਬਹੁਤ ਹੀ ਡਿਗਨਿਟੀ ਦੇ ਨਾਲ, ਇੱਜ਼ਤ ਦੇ ਨਾਲ ਉਹਨਾਂ ਨੂੰ ਡੈੱਡ ਬੋਡੀ ਘਰ ਛੱਡਣੀ ਪਏਗੀ। ਅਕਸਰ ਲੋਕੀ ਕੋਈ ਟੈਂਪੂ ਤੇ ਲਿਜਾ ਰਿਹਾ, ਤੁਸੀਂ ਪਿੱਛੇ ਪੜ੍ਹਿਆ ਹੋਣਾ ਹੈ ਕਿ ਕੂੜੇ ਵਾਲੀ ਗੱਡੀ 'ਚ ਵੀ ਇੱਕ ਬੋਡੀ ਗਈ ਸੀ, ਪੜ੍ਹਿਆ ਹੋਣਾ ਸਾਰਿਆਂ ਨੇ। ਇੱਕ ਐਸਾ ਵੀ ਮੈਂ ਪਿੱਛੇ ਇੱਕ ਵਾਕਿਆ ਦੇਖਿਆ ਜਿਹੜਾ ਆਮ ਬੜਾ ਸੋਸ਼ਲ ਮੀਡੀਆ ਚੱਲਿਆ ਕਿ ਉਹ ਸਾਈਕਲ ਤੇ ਬੰਨ੍ਹ ਕੇ ਲੈ ਕੇ ਜਾ ਰਹੇ ਨੇ ਡੈੱਡ ਬੋਡੀ। ਤੇ ਉਹ ਇੱਕ ਬਹੁਤ ਵੱਡੀ ਗੱਲ ਹੈ ਜੀ। ਜਿਹੜੀ ਡੈੱਡ ਬੋਡੀ ਕੋਈ ਪਿੰਡ 'ਚ ਲੈ ਕੇ ਜਾਂਦਾ ਹੈ, ਛੋਟੇ ਪਿੰਡ 'ਚ, ਉੱਥੇ ਉਹਨਾਂ ਕੋਲ ਮੋਰਚਰੀ ਦਾ ਕੋਈ ਇੰਤਜ਼ਾਮ ਨਹੀਂ ਹੈ। ਪਹਿਲੇ ਲੋਕ ਬਰਫ਼ ਰੱਖਦੇ ਸੀ। ਉਹਦੇ 'ਚ ਅਸੀਂ ਪ੍ਰਸ਼ਾਸਨ ਨੂੰ ਨਿਰਦੇਸ਼ ਦਿੱਤੇ ਨੇ, ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਪ੍ਰਸ਼ਾਸਨ ਦੀ ਤਰਫੋਂ ਉੱਥੇ ਉਹਨਾਂ ਨੂੰ ਮੋਰਚਰੀ ਬਾਕਸ ਪ੍ਰੋਵਾਈਡ ਕਰਾਇਆ ਜਾਏਗਾ ਤਾਂ ਕਿ ਉਹ ਡੈੱਡ ਬੋਡੀ ਨੂੰ ਇੱਜ਼ਤ ਦੇ ਨਾਲ ਰੱਖਣ।
ਅੱਜ ਕੱਲ੍ਹ ਲੋਕਾਂ ਦੇ ਬੱਚੇ ਬਾਹਰ ਨੇ, ਕਿਸੇ ਦੇ ਬਾਹਰੋਂ ਆਉਣੇ ਨੇ, ਕਿਸੇ ਦੇ ਮਾਂ ਪਿਓ ਬਾਹਰੋਂ ਆਉਣੇ ਨੇ, ਦੋ ਦਿਨ ਵੀ ਤਿੰਨ ਦਿਨ ਵੀ ਲੱਗ ਸਕਦੇ ਨੇ। ਇਹ ਸਾਡਾ ਪਹਿਲਾ ਜਿਹੜਾ ਹੈ ਨਿਯਮ ਹੈ ਜੋ ਅਸੀਂ ਆਦੇਸ਼ ਐਡਵਾਈਜ਼ਰੀ ਜਾਰੀ ਕੀਤੀ। ਦੂਸਰਾ, ਜਿੰਨੇ ਵੀ ਸ਼ਮਸ਼ਾਨ ਘਾਟ ਨੇ ਪੰਜਾਬ ਦੇ ਅੰਦਰ, ਪੰਜਾਬ ਐਂਡ ਚੰਡੀਗੜ੍ਹ, ਉੱਥੇ ਅਗਰ ਕੋਈ ਮਾੜਾ ਬੰਦਾ ਆ ਜਾਂਦਾ ਹੈ, ਅਸਹਾਏ, ਲਾਵਾਰਿਸ ਦੀ ਤਾਂ ਪੁਲਿਸ ਨੂੰ ਕਰਨੀ ਪੈਂਦੀ ਹੈ ਬਹੱਤਰ ਘੰਟੇ ਰੱਖ ਕੇ, ਲੇਕਿਨ ਕੋਈ ਬੰਦਾ ਐਸਾ ਹੈ ਉੱਥੇ ਜਾ ਰਿਹਾ ਔਰ ਉਹ ਪੈਸੇ ਨਹੀਂ ਹੈ, ਤੇ ਉਹ ਪੈਸੇ ਨਗਰ ਨਿਗਮ ਉਹਦਾ ਖਰਚਾ ਕਰੇਗੀ, ਲੱਕੜ ਦਾ ਵੀ, ਸਮਾਨ ਦਾ ਵੀ, ਜਲਾਉਣ ਦਾ ਵੀ, ਕਿਉਂਕਿ ਜਿੰਨੇ ਵੀ ਕ੍ਰੀਮੇਸ਼ਨ ਗਰਾਊਂਡ ਹੁੰਦੇ ਨੇ ਇਹ ਨਗਰ ਨਿਗਮ ਦੇ ਅੰਡਰ ਹੁੰਦੇ ਨੇ ਪੂਰੇ ਦੇਸ਼ ਦੇ ਅੰਦਰ, ਕਿਉਂਕਿ ਸਰਟੀਫਿਕੇਟ, ਡੈਥ ਸਰਟੀਫਿਕੇਟ ਤਾਂ ਉਹਨਾਂ ਨੇ ਇਸ਼ੂ ਕਰਨਾ ਹੁੰਦਾ। ਇੱਥੇ ਵੀ ਕੱਲ੍ਹ ਮੈਂ ਡਿਪਾਰਟਮੈਂਟ ਬੁਲਾ ਕੇ ਉਹਨਾਂ ਨੂੰ ਨਿਰਦੇਸ਼ ਦਿੱਤਾ, ਔਰ ਕੋਈ ਵੀ ਸਾਨੂੰ ਇਹ ਖਾਲੀ ਲੈਟਰ ਨਾਲ ਜਵਾਬ ਨਹੀਂ ਚਾਹੀਦਾ, ਵਿਦ ਫੋਟੋਗ੍ਰਾਫ ਚਾਹੀਦਾ ਕਿ ਉੱਥੇ ਬੋਰਡ ਲੱਗ ਗਿਆ ਹੈ ਜੀ। ਇਸੇ ਤਰੀਕੇ ਨਾਲ ਥਾਣੇ ਦੇ ਵਿੱਚ ਵੀ ਬੋਰਡ ਲੱਗਣਗੇ ਕਿ ਅਸੀਂ ਇੱਥੇ ਕਿਹੜੀ ਕਿਹੜੀ ਸੁਵਿਧਾ ਦੇ ਸਕਦੇ ਹਾਂ। ਅਸੀਂ ਥਾਣੇ ਦੇ ਵਿੱਚ ਜਾ ਕੇ ਸਰਪ੍ਰਾਈਜ਼ ਵਿਜ਼ਿਟ ਕਰ ਰਹੇ ਹਾਂ, ਕਿਉਂਕਿ ਜਿਹੜੇ ਕੈਦੀਆਂ ਨੂੰ ਉੱਥੇ ਰੱਖਦੇ ਨੇ, ਅਪਰਾਧੀਆਂ ਨੂੰ, ਹਜੇ ਉਹ ਕੈਦੀ ਬਣੇ, ਹਜੇ ਵੱਲੋਂ ਕੋਈ ਅਪਰਾਧੀ ਤਾਂ ਬਣੇ ਨਹੀਂ, ਕੋਈ ਆਰਡਰ ਤੇ ਹੋਏ ਨਹੀਂ ਉਹਨਾਂ ਨੇ, ਕਈ ਜਗ੍ਹਾ ਤੇ ਵੈਸੇ ਵੀ ਬਿਠਾ ਲੈਂਦੇ ਨੇ, ਔਰ ਜੇ ਵੈਸੇ ਵੀ ਅਪਰਾਧ ਕੀਤਾ ਬਿਠਾਇਆ ਤੇ ਉਹਦੇ ਵੀ ਕੁਛ ਰਾਈਟਸ ਹੈਗੇ ਨੇ, ਉਹਨੂੰ ਪਾਣੀ ਤੇ ਪੀਣ ਦਾ ਅੱਛਾ ਮਿਲੇ, ਸ਼ੌਚਾਲੇ ਤੇ ਹੋਏ ਉੱਥੇ, ਸਰਦੀ ਹੈ ਤੇ ਕੰਬਲ ਹੋਏ, ਗਰਮੀ ਹੈ ਤੇ ਪੱਖਾ ਹੋਏ, ਇਹ ਸਾਰੀ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਜੀ। ਕੱਲ੍ਹ ਮੈਂ ਸੈਂਟਰਲ ਜੇਲ੍ਹ ਜਿਹੜਾ ਤੁਹਾਡਾ Bathinda ਦਾ ਹੈ, ਮੇਲ ਔਰ ਫੀਮੇਲ ਦੋਨਾਂ ਦਾ ਰਾਤੀ ਦੌਰਾ ਕੀਤਾ ਸੀ। ਮੈਂ ਤਕਰੀਬਨ ਕੈਦੀਆਂ ਨੂੰ ਮਿਲਿਆ ਜਾ ਕੇ ਉੱਥੇ, ਅੰਦਰ ਤੱਕ ਜਾ ਕੇ ਮੈਂ ਤਿੰਨ ਚਾਰ ਘੰਟੇ ਲਾਏ ਨੇ ਇਸ ਕੰਮ ਤੇ। ਈਵਨ then ਮੈਂ ਰੋਟੀ ਵੀ ਖਾਧੀ ਹੈ ਉੱਥੇ ਜਾ ਕੇ, ਮੇਰੇ ਕੋਲ ਉਹਦੇ ਵੀਡੀਓਗ੍ਰਾਫੀ ਹੈਗੇ ਨੇ। ਮੈਂ ਉਹ ਰੋਟੀ ਖਾਧੀ ਜੋ ਕੈਦੀ ਖਾਂਦੇ ਨੇ ਉੱਥੇ, ਤੇ ਮੈਨੂੰ ਉਹਦੇ 'ਚ ਅੱਛਾ ਲੱਗਾ ਕਿ ਜੋ ਅਸੀਂ ਆਪਣੇ ਘਰ ਖਾਂਦੇ ਹਾਂ ਜਿਸ ਤਰੀਕੇ ਨਾਲ ਰੋਟੀ ਔਰ ਦਾਲ, ਜਿਵੇਂ ਲੰਗਰ ਦੀ ਸਾਡੀ ਦਾਲ ਹੁੰਦੀ ਹੈ, ਉਸ ਤਰੀਕੇ ਦੀ ਦਾਲ, ਉਸ ਤਰੀਕੇ ਦੇ ਪ੍ਰਸ਼ਾਦੇ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਕਈ ਚੀਜ਼ਾਂ ਜਿਹੜੀਆਂ ਨੇ ਉਹ ਮੈਂ ਸਮਝਦਾ ਕਿ ਉਹਨਾਂ ਦੇ ਹੱਥ 'ਚ ਅਜੇ ਨਹੀਂ ਨੇ, ਅਸੀਂ ਅੱਗੇ ਆਉਣ ਵਾਲੇ ਟਾਈਮ 'ਚ ਸਿਫਾਰਿਸ਼ ਕਰਾਂਗੇ ਕਿ ਉਹ ਦਿੱਤੀਆਂ ਜਾਣ, ਜਿਵੇਂ ਉੱਥੇ ਯੋਗਾ ਦੀਆਂ ਕਲਾਸਾਂ ਹੋਣ ਅੰਦਰ, ਜਿਮ ਹੋਏ ਅੰਦਰ, ਔਰ ਆਪਣੇ ਸਰੀਰ ਨੂੰ ਸਵਸਥ ਰੱਖਣ ਵਾਸਤੇ ਕੁਛ ਨਾ ਕੁਛ ਕਰਦੇ ਰਹਿਣ। ਵੈਸੇ ਕਾਫੀ ਹੱਦ ਤੱਕ ਮੈਂ ਉੱਥੇ ਸੈਟਿਸਫਾਈ ਹੋਇਆ ਜਾ ਕੇ, ਮੈਨੂੰ ਅੱਛਾ ਲੱਗਿਆ, ਔਰ ਇਹ ਵੀ ਦੇਖ ਕੇ ਅੱਛਾ ਲੱਗਿਆ, ਮਨ ਨੂੰ ਵੈਸੇ ਪੀੜਾ ਵੀ ਹੋਈ ਕਿ ਕੁਛ ਭੈਣਾਂ ਸਾਡੀਆਂ ਉੱਥੇ ਐਸੀਆਂ ਵੀ ਸੀ ਜਿਹੜੇ ਬੱਚਿਆਂ ਸਮੇਤ ਰਹਿ ਰਹੀਆਂ ਨੇ, ਕਿਉਂਕਿ ਕੁਝ ਐਸਾ ਅਪਰਾਧ ਹੋ ਗਿਆ ਤੇ ਉਸ ਤੋਂ ਬਾਅਦ ਬੱਚਾ ਉਹਨਾਂ ਦਾ ਇੱਥੇ ਆ ਕੇ ਜੰਮਿਆ, ਉਹ ਬੱਚਾ ਨਾਲ ਹੀ ਰਹਿ ਰਿਹਾ। ਉਹਨਾਂ ਬੱਚਿਆਂ ਵਾਸਤੇ ਕਰੈਚ ਵੀ ਬਣਾਈ ਹੋਈ ਹੈ ਉਹਨਾਂ ਨੇ। ਉੱਥੇ ਵੀ ਮੈਂ ਚਾਹਾਂਗਾ ਕਿ ਕੁਛ ਲੇਡੀਜ਼ ਵਾਸਤੇ, ਕੁਛ ਰੋਜ਼ਗਾਰ ਦੇ ਵਾਸਤੇ ਕੁਛ ਹੋਰ ਕੁਛ ਕੀਤਾ ਜਾਏ, ਔਰ ਸਾਈਕਟਿਸਟ ਉੱਥੇ ਬਿਠਾਏ ਜਾਣ ਜਿਹੜੇ ਇਹਨਾਂ ਦੇ ਅਪਰਾਧ ਕਰਨ ਦੇ ਦਿਮਾਗ ਨੂੰ ਬਦਲਣ ਦੇ ਵਿੱਚ ਉਹਨਾਂ ਦਾ ਕੁਛ ਐਸਾ ਦਿਮਾਗ ਬਣਾਉਣ ਕਿ ਤੁਸੀਂ ਅਪਰਾਧ ਕਰਕੇ ਆਪਣਾ ਜੀਵਨ ਖਰਾਬ ਕਰ ਰਹੇ ਹੋ, ਕਿਹਦੇ ਵਾਸਤੇ ਕਰ ਰਹੇ ਹੋ? ਜੇ ਬੱਚਿਆਂ ਨੇ ਬਾਅਦ 'ਚ ਤੁਹਾਡੇ ਕੰਮ ਨਹੀਂ ਆਉਣਾ, ਤੁਸੀਂ ਜੇਲ੍ਹਾਂ ਸੜ ਜਾਣਾ। ਤੇ ਜਿਹੜੇ ਸਾਈਕਟਿਸਟ ਹੁੰਦੇ ਨੇ ਉਹ ਆਪਣੀਆਂ ਗੱਲਾਂ ਨਾਲ ਹੀ ਬੰਦੇ ਨੂੰ ਬਦਲ ਦਿੰਦੇ ਨੇ। ਮੈਂ ਚਾਹਾਂਗਾ ਕਿ ਹਰ ਜੇਲ੍ਹ ਦੇ ਅੰਦਰ ਸਾਈਕਟਿਸਟ ਬੈਠਣ, ਆ ਕੇ ਇੱਕ ਦੋ ਘੰਟੇ ਲੋਕਾਂ ਨੂੰ ਸਲਾਹ ਦੇਣ, ਖਾਸ ਕਰਕੇ ਲੋਕ ਜਿਹੜੇ ਅਪਰਾਧੀ ਅਜੇ ਬਣੇ ਨਹੀਂ ਨੇ, ਅਜੇ ਵਿਚਾਰਾਧੀਨ ਹੈਗੇ ਨੇ, ਲੇਕਿਨ ਉਹ ਵਿਚਾਰੇ ਕੋਈ ਸਾਲ ਤੋਂ, ਕੋਈ ਦੋ ਸਾਲ ਤੋਂ, ਕੋਈ ਤਿੰਨ ਸਾਲ ਤੋਂ। ਕਰੋਨਾ ਦੇ ਟਾਈਮ 'ਚ ਕੀ ਹੋਇਆ ਸੀ ਕਿ ਕੋਰਟ ਬੰਦ ਹੋ ਗਏ ਸੀ, ਲੇਕਿਨ ਮੈਨੂੰ ਅੱਛਾ ਲੱਗਿਆ ਦੇਖ ਕੇ ਕਿ ਇਸ ਜੇਲ੍ਹ ਦੇ ਅੰਦਰ ਵੀਸੀ ਵੀ ਹੈ, ਵੀਡੀਓ ਕਾਨਫਰੈਂਸਿੰਗ ਕਰਨ ਦੀ ਸੁਵਿਧਾ ਹੈ, ਸਤਾਰਾਂ ਕੰਪਿਊਟਰ ਲੱਗੇ ਹੋਏ ਨੇ ਉੱਥੇ। ਤੇ ਕੁੱਲ ਮਿਲਾ ਕੇ ਮੇਰਾ ਜੋ ਅੱਜ ਦਾ ਦੌਰਾ ਸੀ ਕੱਲ੍ਹ ਦਾ, ਉਹ ਸਫਲ ਰਿਹਾ। ਔਰ ਉਸ ਤੋਂ ਇਲਾਵਾ ਇੱਥੇ ਜੋ ਅੰਬੇਡਕਰ ਸਾਹਿਬ ਦੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ, ਮੈਂ ਉੱਥੇ ਗਿਆ, ਬੱਚਿਆਂ ਨੂੰ ਉੱਥੇ ਕੰਡਕਟ ਕੀਤਾ, ਦੱਸਿਆ ਕਿ ਤੁਹਾਡੇ ਹਿਊਮਨ ਰਾਈਟਸ ਕੀ ਹੁੰਦੇ ਨੇ, ਕਿਉਂਕਿ ਸਾਨੂੰ ਇਹ ਗੱਲ ਕਰਨੇ ਗਰਵ ਹੁੰਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਹਿਊਮਨ ਰਾਈਟਸ ਦੀ ਪਹਿਲੀ ਆਵਾਜ਼ ਕਿਸੇ ਨੇ ਚੁੱਕੀ ਤੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਚੁੱਕੀ, ਔਰ ਉਹ ਵੀ ਆਪਣੇ ਵਾਸਤੇ ਨਹੀਂ, ਉਹਨਾਂ ਨੇ ਤਿਲਕ ਤੇ ਜੰਜੂ ਵਾਸਤੇ, ਉਸ ਉਸ ਕੌਮ ਵਾਸਤੇ ਜਿਹੜੇ ਕਿ ਉਸ ਵੇਲੇ ਡਰੇ ਹੋਏ ਸਨ ਕਸ਼ਮੀਰੀ ਪੰਡਤ, ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ। ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦੀ ਕੁਰਬਾਨੀ ਹੋਈ ਚਾਂਦਨੀ ਚੌਕ ਦੇ ਵਿੱਚ, ਤੇ ਉਹ ਇੱਕ ਮੈਂ ਸਮਝਦਾ ਹਿਊਮਨ ਰਾਈਟਸ ਦੀ ਆਵਾਜ਼ ਸੀ, ਪੂਰਾ ਵੰਸ਼ ਵਾਰਿਆ ਉਹਨਾਂ ਨੇ। ਭਗਤ ਸਿੰਘ ਜੀ ਨੇ ਜੇਲ੍ਹ ਦੇ ਵਿੱਚੋਂ ਆਵਾਜ਼ ਚੁੱਕੀ ਸੀ, ਲਾਹੌਰ ਜੇਲ੍ਹ ਦੇ ਵਿੱਚ ਹਿਊਮਨ ਰਾਈਟਸ ਦੀ ਆਵਾਜ਼ ਚੁੱਕੀ ਕਿ ਰੋਟੀ ਉਹ ਖਾਵਾਂਗੇ ਜਿਹੜੀ ਇਨਸਾਨ ਖਾਂਦੇ ਨੇ, ਅਖਬਾਰ ਵੀ ਪੜ੍ਹਾਂਗੇ, ਦਵਾਈਆਂ ਵੀ ਚਾਹੀਦੀਆਂ ਨੇ। ਇਸੇ ਤੀਕਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਨੂੰ ਲਿਆ ਕੇ ਆਪਣੇ ਹੱਕ ਦੱਸੇ ਲੋਕਾਂ ਨੂੰ। ਤੇ ਮੈਂ ਸਮਝਦਾ ਕਿ ਹੁਣ ਜੋ ਹਿਊਮਨ ਰਾਈਟਸ ਕਮਿਸ਼ਨ ਐਕਟ ਉੱਨੀ ਸੌ ਤਿਰਾਨਵੇਂ ਹੈ, ਮੇਰਾ ਪੂਰਾ ਪ੍ਰਯਾਸ ਰਹੇਗਾ ਕਿ ਜਿਹੜਾ ਮੈਨੂੰ ਮੌਕਾ ਦਿੱਤਾ ਗਿਆ ਹੈ, ਪੰਜਾਬ ਦੇ ਕੋਨੇ-ਕੋਨੇ ਜਾ ਕੇ ਉਹਨਾਂ ਲੋਕਾਂ ਨੂੰ ਮਿਲਾਂ ਜਿਨ੍ਹਾਂ ਦੇ ਹੱਕਾਂ ਦੀ ਘਾਣ ਹੋ ਰਹੀ ਹੈ। ਜਿਹੜਾ ਵੀ ਸਾਡੇ ਕੋਲ ਕੋਈ ਆਪਣੀ ਫਰਿਆਦ ਲੈ ਕੇ ਆਏਗਾ, ਕੋਈ ਵੀ ਲੈਟਰ ਪਾਏਗਾ, ਅਸੀਂ ਉਹਦੇ ਪੂਰਾ ਤਹਿਕੀਕਾਤ ਕਰਾਂਗੇ। ਜਿਵੇਂ ਕਿ ਸਾਡੀ ਐਡਵਾਈਜ਼ਰੀ ਨੌ ਤਰੀਕ ਨੂੰ ਜਾਰੀ ਹੁੰਦੀ ਹੈ, ਉਹ ਤੇਰਾਂ ਤਰੀਕ ਨੂੰ ਮੈਕਸ ਹਸਪੀਟਲ ਇੱਕ ਡੈੱਡ ਬੋਡੀ ਹੋ ਲੈਂਦਾ ਹੈ। ਤੇ ਸਾਰੇ ਡਿਪਾਰਟਮੈਂਟ ਨੂੰ, ਹਸਪੀਟਲ ਨੂੰ ਵੀ ਸੱਤ ਦਿਨ ਦਾ ਟਾਈਮ ਦਿੱਤਾ ਹੈ ਕਿ ਜਾ ਕੇ ਸਫਾਈ ਦਿਓ, ਔਰ ਇਹ ਨਿਸ਼ਚਿਤ ਹੈ ਕਿ ਜਿਹੜਾ ਵੀ ਹਸਪੀਟਲ ਉਹਦੀ ਪਾਲਣਾ ਨਹੀਂ ਕਰੇਗਾ, ਅਸੀਂ ਉਹਦੇ ਖਿਲਾਫ ਐਫ ਆਈ ਆਰ ਕਰਾਵਾਂਗੇ, ਉਹਨੂੰ ਬਖਸ਼ਾਂਗੇ ਨਹੀਂ।
ਸ਼ੰਟੀ ਜੀ, ਜੇ ਗੱਲ ਕਰੀਏ, ਤੁਸੀਂ ਇਹ ਗੱਲ ਕੀਤੀ ਹੈ ਮਨੁੱਖੀ ਅਧਿਕਾਰਾਂ ਦੀ, ਹਜੇ ਤੱਕ ਸਰਕਾਰਾਂ ਵੱਲੋਂ ਪ੍ਰੋਪਰ ਇੰਪਲੀਮੈਂਟ ਕਿਉਂ ਨਹੀਂ ਕੀਤਾ ਗਿਆ ਇਹ ਚੀਜ਼ਾਂ ਜਿਹੜੀਆਂ ਤੁਸੀਂ ਦੱਸੀਆਂ?
ਸਰਕਾਰਾਂ ਆਪਣੀ ਜਗ੍ਹਾ ਹੁੰਦੀਆਂ ਨੇ, ਕਮਿਸ਼ਨ ਆਪਣੀ ਜਗ੍ਹਾ ਹੁੰਦੇ ਨੇ। ਕਮਿਸ਼ਨ ਨੇ ਆਪਣਾ ਕੰਮ ਕੀਤਾ। ਤੁਸੀਂ ਦੇਖਿਆ ਹੋਣਾ ਕਿ ਉਸ ਤੋਂ ਇੱਕ ਦਿਨ ਬਾਅਦ ਹੀ ਸੀਐਮ ਸਾਹਿਬ ਨੇ ਪੂਰੀ ਅਨਾਉਂਸਮੈਂਟ ਕੀਤੀ ਹੈ। ਜੋ ਜੋ ਗੱਲਾਂ ਮੈਂ ਆਪ ਜੀ ਨੂੰ ਦੱਸੀਆਂ ਨੇ ਸੇਮ, ਚਾਹੇ ਉਹ ਡੈੱਡ ਬੋਡੀ ਦੀਆਂ ਨੇ, ਚਾਹੇ ਪੇਸ਼ੈਂਟ ਦੀਆਂ ਨੇ, ਚਾਹੇ ਐਂਬੂਲੈਂਸ ਦੀਆਂ ਨੇ, ਚਾਹੇ ਸ਼ਵ ਵਾਹਨ ਦੀਆਂ ਨੇ, ਚਾਹੇ ਕ੍ਰੀਮੇਸ਼ਨ ਦੀਆਂ ਨੇ, ਇਹ ਸਾਰੀਆਂ ਗੱਲਾਂ ਜਿਹੜੇ ਕਮਿਸ਼ਨ ਹੁੰਦੇ ਨੇ ਉਹਨਾਂ ਦੇ ਕੋਲ ਰਾਈਟਸ ਹੁੰਦੇ ਨੇ ਅੰਕੁਸ਼ ਲਗਾਉਣ ਦੇ, ਜਿਹੜੇ ਕੰਮ ਕੁਝ ਗਲਤ ਹੋ ਰਹੇ ਨੇ ਜਾਂ ਅੱਛੇ ਹੋਣੇ ਚਾਹੀਦੇ ਨੇ। ਤੇ ਮੈਂ ਸਮਝਦਾ ਕਿ ਸਰਕਾਰ ਉਹਦੀ ਪੂਰਾ ਕੋਆਪਰੇਟ ਕਰੇਗੀ। ਔਰ ਉਹਦਾ ਉਹਦਾ ਸਭ ਤੋਂ ਵੱਡੀ ਗੱਲ ਹੈ ਕਿ ਆਮ ਜਨਤਾ ਨੂੰ ਜਦੋਂ ਇਹਦਾ ਫਾਇਦਾ ਮਿਲਣਾ ਸ਼ੁਰੂ ਹੋਏਗਾ, ਆਮ ਜਨਤਾ ਨੂੰ ਜਦੋਂ ਲੱਗੇਗਾ ਕਿ ਸਾਡੇ ਹੱਕਾਂ ਨੂੰ ਅੱਜ ਕੋਈ ਪਹਿਚਾਣ ਮਿਲੀ ਹੈ, ਤੇ ਉਹ ਖੁਦ ਹਿਊਮਨ ਰਾਈਟ ਦੀ ਅਹ, ਜਿੱਥੇ ਤਾਰੀਫ ਕਰਨਗੇ, ਨਾਲ ਨਾਲ ਸਾਨੂੰ ਅਪਾਇੰਟ ਕੀਤਾ ਗਿਆ ਤਾਂ ਉਹਨਾਂ ਨੂੰ ਲੱਗੇਗਾ ਨਹੀਂ ਕੰਮ ਅੱਛਾ ਹੋ ਰਿਹਾ ਜੀ। ਮੇਰਾ ਕਹਿਣਾ ਹੈਗਾ।
ਸਰ, ਇਹ ਜ਼ਿਆਦਾਤਰ ਕੇਸਾਂ ਦੇ ਵਿੱਚ ਸੁਣਨ ਵਿੱਚ ਆਉਂਦਾ ਵੀ ਕਮਿਸ਼ਨਾਂ ਕੋਲੇ ਸਿਰਫ ਪੱਤਰ ਲਿਖਣ ਦੀ ਪਾਵਰ ਹੀ ਹੁੰਦੀ ਹੈ, ਸਿੱਧੇ ਤੌਰ ਤੇ ਅਧਿਕਾਰ ਨਹੀਂ ਹੁੰਦੇ, ਤੇ ਉਹ ਨੀਚੇ ਇੰਪਲੀਮੈਂਟ ਹੀ ਨਹੀਂ ਹੁੰਦੇ ਜਿਹੜੇ ਪੱਤਰ ਕਮਿਸ਼ਨ ਲਿਖਦਾ। ਬਹੁਤ ਗਿਣਤੀ ਕੇਸਾਂ ਵਿੱਚ ਇਹ ਵੀ ਸੁਣਨ ਵਿੱਚ ਆਉਂਦਾ।
ਇਸ ਤਰ੍ਹਾਂ ਨਹੀਂ ਹੁੰਦਾ। ਸਾਨੂੰ ਜਿਹੜੇ ਸਪੋਜ਼ ਸਾਨੂੰ ਇੱਕ ਕੰਪਲੇਂਟ ਆਉਂਦੀ, ਮੈਂ ਐਗਜ਼ਾਮਪਲ ਦੇ ਰਿਹਾ ਕਿ ਸਾਡੇ ਪਤੀ ਨੂੰ ਜੇਲ੍ਹ ਦੇ ਵਿੱਚ ਮਾਰ ਦਿੱਤਾ ਗਿਆ। ਸਾਡਾ ਕੰਮ ਹੈ, ਕੰਪਲੇਂਟ ਆਈ, ਅਸੀਂ ਉਹਨਾਂ ਨੂੰ ਨੋਟਿਸ ਦਿੱਤਾ ਐਸਐਸਪੀ ਸਾਹਿਬ ਨੂੰ ਜਾਂ ਜੇਲ੍ਹ ਦੇ ਅਧਿਕਾਰੀਆਂ ਨੂੰ ਕਿ ਸਾਨੂੰ ਇਹਦੀ ਰਿਪੋਰਟ ਸੱਤ ਦਿਨ ਦੇ ਅੰਦਰ ਚਾਹੀਦੀ ਹੈ। ਫਿਰ ਅਸੀਂ ਉਸ ਪਾਰਟੀ ਕੋਲੋਂ ਮੰਗਾਉਂਦੇ ਹਾਂ, ਫਿਰ ਅਸੀਂ ਇਹਨਾਂ ਕੋਲ ਐਵੀਡੈਂਸ ਮੰਗਾਉਂਦੇ ਹਾਂ। ਉਸ ਤੋਂ ਬਾਅਦ ਸਾਨੂੰ ਪੂਰੇ ਰਾਈਟਸ ਹੈਗੇ ਨੇ ਲਿਖ ਕੇ ਦੇਣ ਦੇ ਕਿ ਇਹਨਾਂ ਨੂੰ under section so and so ਇਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਏ। ਪੂਰੇ ਰਾਈਟਸ ਹੈਗੇ ਨੇ। ਅਗਰ ਤੁਸੀਂ ਕਿਸੇ ਵੀ ਕਮਿਸ਼ਨ ਦਾ ਪੂਰਾ ਪੜ੍ਹੋਗੇ, ਉਹਦਾ ਉਹਦਾ ਜੋ ਪੂਰਾ ਸਿਸਟਮ ਹੈ, ਉਹ ਇਹੀ ਹੈਗਾ ਕਿ ਅਸੀਂ ਐਡਵਾਈਸ ਦੇ ਸਕਦੇ ਹਾਂ ਔਰ ਅਸੀਂ ਉਹਦੇ ਤੇ ਐਫ ਆਈ ਆਰ ਕਰਾ ਸਕਦੇ ਹਾਂ।
ਸਰ, ਮੈਕਸ ਹਸਪੀਟਲ ਜਿਹੜਾ ਜ਼ਿਕਰ ਕੀਤਾ, ਕਿੱਥੋਂ ਦਾ ਉਹ?
ਸ਼ੰਟੀ ਜੀ,
ਹਾਂਜੀ, ਦੁਬਾਰਾ ਜੀ।
ਮੈਕਸ ਹਸਪੀਟਲ ਜਿਹੜਾ ਜ਼ਿਕਰ ਕੀਤਾ, ਕਿੱਥੋਂ ਦਾ ਹਸਪੀਟਲ ਹੈ?
ਮੋਹਾਲੀ।
ਮੋਹਾਲੀ।
ਹਾਂ, ਅਖਬਾਰਾਂ 'ਚ ਆਇਆ ਮੇਰੇ ਕੋਲ। ਜਿਹੜਾ ਮੈਂ ਉਹਨੂੰ ਨੋਟਿਸ ਭੇਜਿਆ ਹੈ, ਪਹਿਲੀ ਗੱਲ ਤਾਂ ਜੋ ਅਸੀਂ ਐਡਵਾਈਜ਼ਰੀ ਜਾਰੀ ਕੀਤੀ ਨੌਂ ਤਰੀਕ ਦੀ, ਉਹਦੀ ਮੈਂ ਕਾਪੀ ਡੀਪੀਆਰ ਸਾਹਿਬ ਨੂੰ ਦਿੱਤੀ ਹੈ, ਇਹ ਤੁਹਾਨੂੰ ਦੇ ਦਿੱਤੀ ਗਰੁੱਪ ਚ ਇਹਨਾਂ ਨੇ। ਜਿਹੜਾ ਪਰਸੋਂ ਅਸੀਂ ਨੋਟਿਸ ਜਾਰੀ ਕੀਤਾ ਹੈ, ਉਹ ਮੈਂ ਉਹਨਾਂ ਨੂੰ ਹੁਣੇ ਦੇ ਰਿਹਾ ਹਾਂ, ਉਹ ਵੀ ਤੁਸੀਂ ਛਾਪ ਸਕਦੇ ਹੋ ਕਿ ਟਿਕਾ ਕੇ ਦਿੱਤਾ ਨੋਟਿਸ।
ਸ਼ੰਟੀ ਸ਼ੰਟੀ ਜੀ, ਤੁਸੀਂ ਗੱਲ ਰਾਈਟਸ ਦੀ ਕੀਤੀ ਹੈ ਤਾਂ ਇੱਥੇ ਵੀ ਜਿਹੜਾ ਹਸਪੀਟਲ ਨੇ, ਜਿਵੇਂ ਹਸਪੀਟਲ ਤੁਸੀਂ ਕਿਹਾ ਵੀ ਵੀਹ ਪਰਸੈਂਟ ਜਿਨ੍ਹਾਂ ਨੂੰ ਇੱਕ ਰੁਪਈਏ ਦੇ ਉੱਤੇ ਕੀਤਾ ਹੈ, ਤਾਂ ਉਹ ਵੀਹ ਪਰਸੈਂਟ ਜਿਹੜਾ ਅਹ, ਆਪਣਾ ਲੋਕਾਂ ਦਾ ਇਲਾਜ ਕਰ ਲੈਣਗੇ, ਉਹ ਵੀ ਗਰੀਬਾਂ ਦਾ। ਸਰ, ਇਹ ਕੈਂਪ ਲਾ ਕੇ ਦਿਖਾ ਦਿੰਦੇ ਨੇ ਕਿ ਅਸੀਂ ਸਰ ਕੈਂਪ ਲਾਉਣਾ ਜਾਂ ਮਤਲਬ ਉੱਥੇ ਕੋਈ ਉਸ ਤਰ੍ਹਾਂ ਉਹਨਾਂ ਨੂੰ ਮਿਲਣਾ, ਤਾਂ ਉਹ ਕੋਈ ਇਲਾਜ ਥੋੜ੍ਹੀ ਹੈ ਜੀ।
ਉਹ ਉਹ ਕੋਈ ਵੈਲਿਊ ਨਹੀਂ ਉਹਦੀ।
ਹਾਂ, ਇਹ ਉਹ ਉਹੀ ਚੀਜ਼ ਦਿਖਾਉਂਦੇ ਨੇ ਜੀ ਵੀਹ ਪਰਸੈਂਟ।
ਇਹ ਸਰ ਇੱਕ ਬਹੁਤ ਵੱਡਾ ਘਪਲਾ ਚੱਲ ਰਿਹਾ ਪਿੰਡ ਪਿੰਡ ਦਾ ਕੈਂਪ, ਉਹਦਾ ਡਾਟਾ ਇਕੱਠਾ ਕਰਦੇ।
ਹਾਂਜੀ।
ਮੈਂ ਦੁਬਾਰਾ ਦੱਸ ਦਿੰਦਾ ਤੁਹਾਨੂੰ, ਹਸਪੀਟਲਾਂ ਨੂੰ ਬੋਰਡ ਲਗਾਉਣੇ ਪੈਣਗੇ ਉੱਥੇ ਕਿ ਸਾਡੇ ਕੋਲ ਟੋਟਲ ਚਾਰ ਸੌ ਬੈੱਡ ਨੇ, ਉਹਦਾ ਵੀਹ ਪਰਸੈਂਟ ਅੱਸੀ ਬੈੱਡ ਬਣੇ। ਠੀਕ ਹੈ ਜੀ, ਬੋਰਡ ਲੱਗੇਗਾ। ਇਸ ਵੇਲੇ ਬਹੱਤਰ ਭਰੇ ਹੋਏ ਨੇ, ਬਾਹਠ ਭਰੇ ਹੋਏ ਨੇ, ਬਵੰਜਾ ਭਰੇ ਹੋਏ ਨੇ। ਆਮ ਜਨਤਾ ਨੂੰ ਵੀ ਰਾਈਟ ਹੈਗੇ ਨੇ, ਜਾ ਕੇ ਦੇਖ ਸਕਦੀ ਹੈ ਕਿ ਭਰੇ ਹੋਏ ਕਿ। ਲੇਕਿਨ ਲੇਕਿਨ ਸਿਸਟਮ ਦੱਸ ਦਿੰਦਾ, ਸਿੱਧਾ ਨਹੀਂ ਜਾ ਸਕਦਾ ਉੱਥੇ ਬੰਦਾ। ਪਹਿਲੇ ਗਵਰਨਮੈਂਟ ਹਸਪੀਟਲ ਜਾਏਗਾ, ਗਵਰਨਮੈਂਟ ਹਸਪੀਟਲ ਨੂੰ ਰੈਫਰ ਕਰੇਗਾ ਕਿ ਸਾਡੇ ਕੋਲ ਇਹ ਕੈਂਸਰ ਦਾ ਇਲਾਜ ਨਹੀਂ ਹੈ ਜੀ, ਕਿਡਨੀ ਦਾ ਨਹੀਂ ਹੈ ਜੀ, ਲੀਵਰ ਦਾ ਨਹੀਂ ਹੈ, ਤੇ ਉਹ ਫਿਰ ਰੈਫਰ ਕਰੇਗਾ ਤੇ ਫਲਾਣਾ ਵੱਡਾ ਹਸਪੀਟਲ ਹੈ, ਤੁਸੀਂ ਉੱਥੇ ਚਲੇ ਜਾਓ। ਫਿਰ ਉਹਨੂੰ ਲੈਣੇ, ਅਗਰ ਉਹ ਕਹਿੰਦਾ ਕਿ ਨਹੀਂ ਲੈ ਸਕਦੇ, ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿਆ ਬੈੱਡ ਖਾਲੀ ਹੈ, ਕੋਈ ਰਜਿਸਟਰ ਦਿਖਾਓ, ਫਿਰ ਸਾਨੂੰ ਕੰਪਲੇਂਟ ਭੇਜੋ।
ਸਰ ਸਰ ਹਸਪੀਟਲ ਦੇ ਵਿੱਚ ਸਰਕਾਰੀ 'ਚ ਜਾਂਦੇ ਹਾਂ ਤਾਂ ਉਹ ਏਮਜ਼ ਨੂੰ ਕਰੂਗਾ, ਡੀਐਮਸੀ ਨੂੰ ਕਰੂਗਾ, ਪੀਜੀਆਈ ਨੂੰ ਕਰੂਗਾ ਜੀ, ਤਾਂ ਉਹ ਮੈਕਸ ਨੂੰ ਕਿਉਂ ਕਰੂਗਾ ਜੀ?
ਜਦੋਂ ਤੁਸੀਂ
ਜਿਹੜੇ ਪ੍ਰਾਈਵੇਟ ਹਸਪੀਟਲ ਨੇ ਨਾ ਜੀ, ਉਹਨਾਂ ਦੇ ਬਹੁਤ ਘੱਟ ਰੈਫਰ ਕੀਤਾ ਜਾਂਦਾ ਹੈ।
ਪ੍ਰਾਈਵੇਟ ਨੂੰ ਕਿਉਂ ਕਰੂਗਾ ਜੀ ਉਹ?
ਕਈ ਚੀਜ਼ਾਂ ਸਵਾਲ ਉੱਠਦੇ ਹੈਗੇ ਇਸ ਚੀਜ਼।
ਦੁਬਾਰਾ ਦੁਬਾਰਾ ਦੱਸੋ, ਪੁੱਛੋ।
ਸਰ, ਜਿਸ ਤਰ੍ਹਾਂ ਹੁਣ Bathinda ਐਮਰਜੈਂਸੀ ਮੰਨ ਲਓ ਕੋਈ ਪੇਸ਼ੈਂਟ ਚਲਾ ਗਿਆ, ਉਹ ਏਮਸ ਕਰ ਦੇਗਾ ਰੈਫਰ, ਵੱਧ ਤੋਂ ਵੱਧ ਆਦੇਸ਼ ਕਰ ਦੇਗਾ, ਪੀਜੀਆਈ ਕਰ ਦੇਗਾ ਜਾਂ ਡੀਐਮਸੀ ਲੁਧਿਆਣਾ ਕਰ ਦੇਗਾ। ਲੋਕਲ ਬਹੁਤ ਘੱਟ ਜਿਹੜੇ ਹੈਗੇ ਜਿਨ੍ਹਾਂ ਕੋਲ ਟ੍ਰੀਟਮੈਂਟ ਵੀ ਹੈ, ਉੱਥੇ ਰੈਫਰ ਬਹੁਤ ਘੱਟ ਕੀਤਾ।
ਸਰ, ਲੋਕਾਂ ਨੂੰ ਨੌਲੇਜ ਨਹੀਂ ਹੈ ਇਹਨਾਂ ਚੀਜ਼ਾਂ ਦੀ। ਫਿਰ ਕਹਿ ਰਿਹਾ ਹਾਂ, ਜਦੋਂ ਤੁਸੀਂ ਕਹੋਗੇ ਨਾ ਕਿ ਮੈਂ ਮੈਕਸ ਹੀ ਜਾਣਾ ਹੈ, ਮੈਂ ਅਪੋਲੋ ਹੀ ਜਾਣਾ ਹੈ, ਮੈਂ ਫੋਰਟਿਸ ਹੀ ਜਾਣਾ ਹੈ, ਕਰੋ ਰੈਫਰ। ਮੈਂ ਚਾਹੁੰਦਾ ਕਿ ਤੁਸੀਂ ਇਹੋ ਜਿਹੇ ਕੇਸ ਉਭਾਰੋ, ਸਾਨੂੰ ਭੇਜੋ ਹਿਊਮਨ ਰਾਈਟਸ ਦੇ ਵਿੱਚ।
ਜੇ ਕੋਈ ਕਹਿੰਦਾ ਹੈਗਾ ਜੀ, ਉਹ ਕਹਿੰਦੇ ਨਹੀਂ, ਕਹਿੰਦੇ ਕਿ ਵੀ ਅਸੀਂ ਤਾਂ ਸਿਰਫ ਏਮਜ ਕੇ ਭੇਜ ਸਕਦੇ।
ਕੀ ਕਹਿੰਦੇ ਨੇ?
ਸਰਕਾਰੀ ਵਾਲੇ ਕਹਿੰਦੇ ਸਿਰਫ ਏਮਜ ਭੇਜ ਸਕਦੇ ਸੀ
ਸਰਕਾਰੀ ਵਾਲੇ
ਅਸੀਂ ਪ੍ਰਾਈਵੇਟ ਨਹੀਂ ਭੇਜ ਸਕਦੇ।
ਤੇ ਅਸੀਂ ਪ੍ਰਾਈਵੇਟ ਨਹੀਂ ਰੈਫਰ ਕਰ ਸਕਦੇ।
ਕਿਹਨੇ ਕਿਹਾ ਹੈਗਾ?
ਡਾਕਟਰ
ਡਾਕਟਰ
ਡਾਕਟਰ ਕਹਿੰਦੇ
ਕਹਿੰਦੇ।
ਦਾ।
ਕੋਈ ਲਿਖ ਕੇ ਦਿਓ, ਕੋਈ ਲਿਖ ਕੇ ਦਿਓ, ਕੋਈ ਲਿਖ ਕੇ ਦਿਓ ਉਹਨੂੰ ਵੀ ਕੁਛ ਇਲਾਜ।
ਡਾਕਟਰ ਕਹਿੰਦੇ ਨੇ ਜੀ।
ਮੈਂ ਮੰਨਣਾ ਕਿ ਏਮਸ ਵਿੱਚ ਬਹੁਤ ਅੱਛੇ ਇਲਾਜ ਨੇ, ਮੈਂ ਮੰਨਣਾ ਕਿ ਪੀਜੀਆਈ ਬਹੁਤ ਵੱਡਾ ਹੈਗਾ, ਲੇਕਿਨ ਜੇ ਤੁਹਾਡੇ ਨੇੜੇ ਕੋਈ ਪ੍ਰਾਈਵੇਟ ਹਸਪੀਟਲ ਹੈਗਾ ਔਰ ਉਹਦੇ ਕੋਲ ਵੀਹ ਪਰਸੈਂਟ ਕੋਟਾ ਹੈਗਾ, ਤੇ ਅਸੀਂ ਉਹਨੂੰ ਕਿਉਂ ਛੱਡੀਏ ਜੀ? ਉਹ ਕੈਂਪ ਲਗਾ ਦੇਣੇ ਪਿੰਡਾਂ ਵਿੱਚ ਜਾ ਕੇ, ਉਹ ਉਹ ਸਭ ਫਰਾਡ ਹੈ, ਅੱਖਾਂ ਦੇ ਧੂਲ ਝੋਕਣ ਵਾਲੀ ਗੱਲ ਹੈ। ਬੈੱਡ ਉਹਨਾਂ ਨੂੰ ਦੇਣੇ ਪੈਣਗੇ, ਇਲਾਜ ਉਹਨਾਂ ਨੂੰ ਦੇਣੇ ਪੈਣਗੇ। ਤੇ ਜੋ ਫਾਇਦਾ ਇਹਨਾਂ ਨੇ ਕੋਵਿਡ ਦੇ ਵਿੱਚ ਚੁੱਕਿਆ ਹੈ, ਉਹ ਕੀ ਚੁੱਕਿਆ ਹੈ? ਮੈਂ ਉਹਨੂੰ ਥੋੜ੍ਹਾ ਥੋੜ੍ਹਾ ਖੋਲ੍ਹ ਕੇ ਦੱਸਣਾ ਤੁਹਾਨੂੰ। ਮੈਂ ਇੰਸ਼ੋਰੈਂਸ ਕੰਪਨੀਆਂ ਨੇ ਜਿਵੇਂ ਪੰਜ ਲੱਖ ਦੀ ਕਿਸੇ ਦੀ ਇੰਸ਼ੋਰੈਂਸ ਕੀਤੀ, ਉਹ ਬੰਦਾ ਹਸਪੀਟਲ ਐਡਮਿਟ ਹੋ ਗਿਆ, ਚਾਰ ਲੱਖ ਨੱਬੇ ਚਾਰ ਤੱਕ ਦਾ ਬਿੱਲ ਓਕੇ ਹੁੰਦਾ, ਉਹਨੂੰ ਟੀਪੀਏ ਬੋਲਦੇ ਨੇ ਆਪਣੀ ਲੈਂਗੁਏਜ ਵੀ ਟੀਪੀਏ ਪਾਸ ਹੋ ਗਿਆ, ਟੀਪੀਏ ਪਾਸ ਹੋ ਗਿਆ। ਜਦੋਂ ਬਿੱਲ ਪੰਜ ਲੱਖ ਨੂੰ ਕ੍ਰਾਸ ਕੀਤਾ ਤੇ ਅੱਗੋਂ ਕੀ ਮੈਸੇਜ ਆਉਂਦਾ ਕਿ ਅਸੀਂ ਪਤਾ ਕੀਤਾ ਜੀ ਹਸਪੀਟਲ ਤੋਂ ਤੁਹਾਨੂੰ ਤੇ ਸ਼ੂਗਰ ਹੈਗੀ ਸੀ ਤੇ ਤੁਹਾਡਾ ਤੇ ਇੰਸ਼ੋਰੈਂਸ ਕੈਂਸਲ ਹੋ ਗਈ, ਤੁਸੀਂ ਪਹਿਲੇ ਹੀ ਬਿਮਾਰ ਹੈਗੇ ਸੀ। It means ਸਾਰੇ ਮਿਲੇ ਹੋਏ ਨੇ ਉੱਥੇ। ਅਸੀਂ ਇਹੋ ਜਿਹੇ ਰੋਜ਼ ਕੇਸ ਦੇਖਦੇ ਹਾਂ, ਰੋਜ਼ ਦੇਖਦੇ ਹਾਂ ਅਸੀਂ।
ਸਰ, ਹੁਣ ਤਾਂ
ਅਗਰ ਮੈਂ ਝੂਠ ਬੋਲ ਰਿਹਾ ਤੇ ਕਿਆ ਦੋ ਹਜ਼ਾਰ ਪੰਜ ਸੌ ਸਿਲੰਡਰ ਪੰਜਾਹ ਹਜ਼ਾਰ ਲਿਖਿਆ ਹੈਗਾ? ਹਿਊਮਨ ਰਾਈਟਸ ਦਾ ਇਹ ਫਰਜ਼ ਬਣਦਾ ਹੈਗਾ ਔਰ ਅਸੀਂ ਵਾਅਦਾ ਕਰਨੇ ਹਾਂ ਇਸ ਗੱਲ ਦਾ ਕਿ ਕੋਈ ਵੀ ਕੰਪਲੇਂਟ ਆਏਗੀ, ਧੁਰ ਤੱਕ ਛੱਡ ਕੇ ਆਵਾਂਗੇ ਉਹਨੂੰ। ਪਰ ਇੱਕ ਇੱਕ ਅਪੀਲ ਵੀ ਹੈ ਮੇਰੀ ਜਨਤਾ ਨੂੰ ਕਿ ਬਹੁਤ ਜਿਹੜੇ ਛੋਟੇ ਛੋਟੇ ਮਾਈਨਰ ਕੇਸ ਨੇ, ਮੱਝ ਗੁੰਮ ਗਈ, ਫਲਾਣਾ ਹੋ ਗਿਆ, ਘਰੇਲੂ ਝਗੜੇ, ਇਹ ਜਦੋਂ ਹਿਊਮਨ ਰਾਈਟਸ ਆਉਂਦੇ ਨੇ, ਮੈਨੂੰ ਲੱਗਦਾ ਕਿ ਇਹ ਬਹੁਤ ਛੋਟੇ ਲੈਵਲ ਦੇ ਨੇ, ਕਚਹਿਰੀ ਥਾਣੇ ਦਾ ਲੈਵਲ ਤੱਕ ਦੇ ਨੇ, ਸਿਵਲ ਦੇ ਨੇ, ਉਹ ਸਾਡੇ ਲੈਵਲ ਦੇ ਨਹੀਂ ਹੈਗੇ। ਅਸੀਂ ਉਹਦੇ 'ਚ ਸਿਰਫ ਇਹ ਲਿਖ ਕੇ ਭੇਜ ਦਿੰਦੇ ਕਿ ਫਲਾਣੇ ਡਿਪਾਰਟਮੈਂਟ ਕੋਲ ਚਲੇ ਜਾਓ। ਪਰ ਜੇ ਕੋਈ ਇਹੋ ਜਿਹੇ ਵੱਡੇ ਕੇਸ ਲੈ ਕੇ ਆਏਗਾ, ਜਿਵੇਂ ਕਿਸੇ ਨੂੰ ਪਾਣੀ ਮਿਲ ਰਿਹਾ ਔਰ ਗੰਦਾ ਮਿਲ ਰਿਹਾ ਹੈ, ਉਹਦਾ ਅਧਿਕਾਰ ਹੈ, ਅਧਿਕਾਰ ਹੈ ਪਾਣੀ ਮਿਲਣਾ ਸਾਫ਼। ਕਿਸੇ ਦੇ ਘਰ ਦੇ ਕੋਲ ਬਹੁਤ ਵੱਡਾ ਸੀਵਰੇਜ ਜਾ ਰਿਹਾ ਹੈ, ਉੱਥੇ ਨਾਲ ਬੱਚਿਆਂ ਨੂੰ ਕੈਂਸਰ ਹੋ ਰਿਹਾ ਹੈ, ਤੁਹਾਡਾ ਅਧਿਕਾਰ ਹੈ ਤੁਸੀਂ ਵੀ ਇਹ ਬੰਦ ਹੋਣਾ ਚਾਹੀਦਾ ਹੈ।
ਸਰ, ਇਹ ਲੁਧਿਆਣੇ ਵਾਲਾ ਹੈਗਾ ਹੀ ਹੈ ਤੇ ਸਭ ਤੋਂ ਵੱਡਾ ਰਾਈਟਸ ਤੇ ਜਿਹੜੀਆਂ ਉਲੰਘਣਾ ਹੋ ਰਹੀਆਂ ਗੰਦੇ ਨਾਲੇ ਦੀਆਂ ਜੀ, ਜਿਹੜਾ ਬੁੱਢਾ ਦਰਿਆ, ਬੁੱਢਾ ਦਰਿਆ ਤੇ।
ਸਰ, ਮੇਰੀ ਉਹੀ ਗੁਜ਼ਾਰਿਸ਼ ਹੈ ਕਿ ਜਦ ਤੱਕ ਕੋਈ ਅਸੀਂ ਮੰਗਾਂਗੇ ਹੀ ਨਹੀਂ, ਜਦ ਤੱਕ ਅਸੀਂ ਅਪੀਲ ਹੀ ਨਹੀਂ ਕਰਾਂਗੇ ਕਿਧਰੇ ਜਾ ਕੇ, ਮੈਂ ਫਿਰ ਕਹਿ ਰਿਹਾ ਵਾਂ ਕਿ ਕੋਈ ਵੀ ਸਾਡੇ ਕੋਲ ਅਪੀਲ ਆਏਗੀ ਤੇ ਅਸੀਂ ਉਹਦੇ ਤੇ ਬਹੁਤ ਬਹੁਤ ਤਰੀਕੇ ਨਾਲ ਉਹਨੂੰ, ਖਾਸ ਕਰਕੇ ਮੈਂ ਫਿਰ ਕਹਿ ਰਿਹਾ ਵਾਂ ਕਿ ਇਹਨਾਂ ਦੋ ਤਿੰਨ ਕੰਪਨੀਆਂ ਨੂੰ ਤੇ ਅਸੀਂ ਛੱਡਾਂਗੇ ਨਹੀਂ ਜਿਹੜੇ ਸਰੇਆਮ ਜਿਨ੍ਹਾਂ ਨੇ ਲੁੱਟ ਮਚਾਈ ਹੋਈ ਹੈ, ਖਾਸ ਕਰਕੇ ਚਾਹੇ ਉਹ ਲੈਬ ਵਾਲੇ ਹੋ ਗਏ, ਚਾਹੇ ਉਹ ਹਸਪੀਟਲ ਵਾਲੇ ਹੋ ਗਏ। ਮੇਰੀ ਕੋਈ ਪਰਸਨਲ ਰੰਜਿਸ਼ ਨਹੀਂ ਹੈ, ਭਾਵੇਂ ਉਹ ਗੱਲ ਅਲੱਗ ਹੈ ਕਿ ਕੋਵਿਡ ਦੇ ਵਿੱਚ ਮੇਰੇ ਉੱਤੇ ਵੀ ਗਿਆਰਾਂ ਕੇਸ ਰਜਿਸਟਰਡ ਹੋਏ, ਕਿਉਂਕਿ ਮੈਂ ਲਾਸ਼ਾਂ ਚੁੱਕ ਚੁੱਕ ਕੇ ਲਿਆਇਆ ਲੋਕਾਂ ਦੀਆਂ। ਉਸ ਵੇਲੇ ਚਾਰ ਹਜ਼ਾਰ ਦੋ ਸੌ ਛਿਆਹਠ ਲਾਸ਼ਾਂ ਦਾ ਸੰਸਕਾਰ ਕਰਨ ਦੀ ਵੀ ਸੇਵਾ ਦੇ ਮੌਕਾ ਦਿੱਤਾ ਵਾਹਿਗੁਰੂ ਸੱਚੇ ਪਾਤਸ਼ਾਹ ਨੇ। ਪਰ ਜੋ ਅਸੀਂ ਘਿਨਾਉਣਾ ਰੂਪ ਦੇਖਿਆ ਉਸ ਵੇਲੇ ਕਿ ਇੱਕ ਤਰਫ ਤੇ ਲੋਕ ਸੇਵਾ ਕਰ ਰਹੇ ਸੀ ਤੇ ਦੂਜੀ ਤਰਫ ਇਹ ਲੋਕ ਲੁੱਟ ਖਸੁੱਟ ਕਰ ਰਹੇ ਸੀ, ਅਸੀਂ ਉਹਨੂੰ ਬਰਦਾਸ਼ਤ ਨਹੀਂ ਹੋਣ ਦਿਆਂਗੇ ਕਿਸੇ ਤਰੀਕੇ ਦੇ ਵਿੱਚ।
ਸ਼ੰਟੀ ਜੀ, ਤੁਸੀਂ ਤਾਂ ਇਹ ਚੀਜ਼ਾਂ ਦੇਖੀਆਂ ਮਾਣੀਆਂ, ਅਸੀਂ ਵੀ ਤੁਹਾਨੂੰ ਦੇਖਦੇ ਰਹੇ ਹਾਂ ਉਦੋਂ ਸੋਸ਼ਲ ਮੀਡੀਆ ਦੇ ਉੱਤੇ, ਜਿਹੜਾ ਬਹੁਤ ਵੱਡਾ ਉਦੋਂ ਦੁਖਾਂਤ ਸੀਗਾ ਇਹ। ਲੇਕਿਨ ਇਹ ਨਹੀਂ ਬਣਦਾ ਗਾ ਕਿ ਇਸ ਦੀ ਵੀ ਇੱਕ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ, ਜਿਹੜਾ ਉਦੋਂ ਇੰਨਾ ਲੁੱਟਿਆ ਗਿਆ ਲੋਕਾਂ ਨੂੰ, ਇਹ ਪ੍ਰਾਈਵੇਟ ਹਸਪੀਟਲ ਵਾਲਿਆਂ ਨੇ ਲੁੱਟਿਆ, ਤਾਂ ਇਹਦੀ ਇੱਕ ਜਾਂਚ ਹੋਣੀ ਚਾਹੀਦੀ ਹੈ।
ਜਿਹਦਾ ਦੋ ਹਸਪੀਟਲ ਸੀ, ਉਹ ਪੰਦਰਾਂ ਹੋ ਗਏ ਨੇ ਜੀ। ਜਿਹੜੇ ਹਸਪੀਟਲ ਕਰਜ਼ੇ 'ਚ ਹੈਗੇ ਸੀ, ਉਹਨਾਂ ਕੋਲ ਪੰਦਰਾਂ ਪੰਦਰਾਂ ਹਸਪਤਾਲ ਨੇ ਜੀ, ਔਰ ਇਹਦੇ ਦੇ ਵਿੱਚ ਦੋ ਤਿੰਨ ਪੀ I L ਚੱਲ ਵੀ ਰਹੀਆਂ ਨੇ ਜੀ। ਉਹਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਸਾਡੇ ਦੇਸ਼ ਦੇ ਵਿੱਚ ਜਦੋਂ ਸਾਡਾ ਕੰਮ ਹੋ ਜਾਂਦਾ ਹੈ, ਅਸੀਂ ਸੋਚਦੇ ਹਾਂ ਸਾਨੂੰ ਪੰਗਾ ਲੈਣ ਦੀ ਕੀ ਲੋੜ ਹੈ। ਆਮ ਆਮ ਸਾਡੀ ਫਿਤਰਤ ਹੈ। ਉਹ ਕਰੋਨਾ ਦੇ ਵਿੱਚ ਜੋ ਲੋਕੀ ਹਾਹਾਕਾਰ ਮਚਾ ਰਹੇ ਸੀ ਨਾ, ਉਹ ਸਭ ਭੁੱਲ ਗਏ ਨੇ ਜੀ, ਸਭ ਆਪਣੇ ਕੰਮਾਂ 'ਚ ਲੱਗ ਗਏ ਨੇ ਜੀ। ਉਹਨਾਂ ਕੋਲ ਟਾਈਮ ਨਹੀਂ ਹੈ ਜੀ। ਉਹ ਕਹਿੰਦਾ ਕੌਣ ਕੋਰਟ ਜਾਏਗਾ, ਕੌਣ ਹਿਊਮਨ ਰਾਈਟ ਜਾਏਗਾ, ਕੌਣ ਕੰਜ਼ਿਊਮਰ ਸੈੱਲ ਜਾਏਗਾ। ਲੇਕਿਨ ਜੇ ਕੋਈ ਪਿੱਛੇ ਹੀ ਪੈ ਜਾਏ ਤੇ ਫਿਰ ਉਹਦਾ ਹੱਲ ਹੈਗਾ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਮੈਂ ਵਾਅਦਾ ਕਰਨਾ ਕਿ ਜੋ ਮੈਨੂੰ ਜ਼ਿੰਮੇਵਾਰੀ ਪੰਜਾਬ ਵਿੱਚ ਦਿੱਤੀ ਗਈ ਹੈ, ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਮਾਨਵਤਾ ਵਾਸਤੇ ਮੈਂ ਡਟ ਕੇ ਸੇਵਾ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਸਵਾਲ ਹੈ ਜੀ ਇਸੇ ਰਾਤ।
ਸਰ, ਇੱਕ ਇੱਕ ਲਾਸਟ ਸਵਾਲ ਆ, ਜਿਹੜੇ ਕਮਿਸ਼ਨ ਕਮਿਸ਼ਨ ਆ ਸਰ, ਸਰ ਕਮਿਸ਼ਨ ਆ ਜਿਹੜੇ ਜਿਵੇਂ ਇੱਥੇ ਹੈਗੇ ਆ ਐਸਸੀ ਕਮਿਸ਼ਨ ਆ ਤੇ ਲਾਲੀ ਗਿੱਲ ਜੀ ਹੈਗੇ ਆ, ਤੁਹਾਡਾ ਕਮਿਸ਼ਨ ਆ ਜਿਹੜਾ ਪ੍ਰੋਪਰ ਸੋਸ਼ਲ ਮੀਡੀਆ ਤੇ ਉਵੇਂ ਐਕਟਿਵ ਨਹੀਂ ਹੈ।
ਅਮਨ, ਅਮਨ ਇਧਰ ਸੇ ਆ ਕੇ ਲੈ। ਤੁਸੀਂ ਬਹੁਤ ਵੱਡੀ ਗੱਲ ਕਹੀ ਹੈ। ਮੈਂ ਪਰਸੋਂ ਪੁੱਛ ਰਿਹਾ ਸੀ ਬਾਈ ਸਾਲ ਤਿਆਰੀ ਕੀਤੀ ਤੁਸੀਂ, ਮੈਂ ਕਿਹਾ ਤੇ ਪੰਦਰਾਂ ਚ ਕੀਤੀ ਨਾ, ਪਰ ਮੈਨੂੰ ਖੁਸ਼ੀ ਹੈ ਕਿ ਸਾਡੇ ਜਿਹੜੇ ਚੇਅਰਮੈਨ ਸਾਹਿਬ ਨੇ ਸੰਤ ਪ੍ਰਕਾਸ਼ ਜੀ, ਬਹੁਤ ਹੀ ਸੀਨੀਅਰ ਜਸਟਿਸ ਨੇ ਔਰ ਉਹਨਾਂ ਨੂੰ ਕੰਮ ਕਰਨਾ ਆਉਂਦਾ ਹੈ। ਮੈਂ ਉਹਨਾਂ ਦੇ ਨਾਲ ਉਹਨਾਂ ਦੀ ਰਹਿਨੁਮਾਈ 'ਚ ਕੁਛ ਐਸੇ ਕੰਮ ਅਸੀਂ ਕਰਕੇ ਦਿਖਾਵਾਂਗੇ ਬਹੁਤ ਜਲਦੀ ਜਲਦੀ। ਇਹ ਪਰਸੋਂ ਸ਼ੁੱਕਰਵਾਰ ਹੈ, ਕੱਲ੍ਹ ਸ਼ੁੱਕਰਵਾਰ ਹੈ, ਕੱਲ੍ਹ ਫਿਰ ਮੈਂ ਦੋ ਤਿੰਨ ਐਡਵਾਈਜ਼ਰ ਲੈ ਕੇ ਆ ਰਿਹਾ। ਪਹਿਲੇ ਇਸ ਕਰਕੇ ਨਹੀਂ ਦੱਸਾਂਗਾ ਕਿ ਉਹ ਫਿਰ ਕਈ ਚੀਜ਼ਾਂ ਫਿਰ ਪਹਿਲੇ ਹੀ ਆ ਜਾਂਦੀਆਂ। ਨਾਲੇ ਤੁਹਾਡੇ ਕੋਲ ਅੱਜ ਹੀ ਇੰਨਾ ਮਟੀਰੀਅਲ ਆ ਗਿਆ ਹਸਪਤਾਲਾਂ ਵਾਲਾ। ਜਾਂ ਤੇ ਹਸਪਤਾਲ ਬੰਦ ਕਰਨਗੇ ਜਾਂ ਇਹ ਬੰਦੇ ਬਣ ਜਾਣਗੇ, ਨਿਸ਼ਚਿਤ ਹੈ ਗੱਲ, ਕਿਉਂਕਿ ਉਹਨਾਂ ਉੱਤੇ ਇੰਨਾ ਡੰਡਾ ਆ ਜਾਏਗਾ, ਇੰਨਾ ਡੰਡਾ ਆ ਜਾਏਗਾ ਕਿ ਆਮ ਜਨਤਾ ਨੂੰ ਉਹਨਾਂ ਨੂੰ ਉਹ ਸੇਵਾਵਾਂ ਦੇਵਣ ਦੇਣੀਆਂ ਹੀ ਪੈਣਗੀਆਂ। ਜਿਹੜੀ ਇਹ ਗੱਲ ਮਸ਼ਹੂਰ ਹੈ ਨਾ ਕਿ ਉੱਥੇ ਪੈਸੇ ਵਾਲੇ ਜਾ ਸਕਦਾ, ਇਹ ਗੱਲ ਨਹੀਂ ਬਰਦਾਸ਼ਤ ਹੈਗੀ ਹੈ। ਇੱਕ ਗਰੀਬ ਆਦਮੀ ਦਾ ਵੀ ਇੱਕ ਹੱਕ ਬਣਦਾ ਜੀ ਕਿ ਉਹ ਟੈਕਸ ਤੇ ਸਾਰੇ ਦਿੰਦੇ ਨੇ ਜੀ। ਤੇ ਹੋਰ ਕੋਈ ਕੁਐਸਚਨ ਜੀ?
ਸ਼ੰਟੀ ਜੀ, ਜਿਹੜਾ ਤੁਸੀਂ ਇਲਾਜ ਦੀ ਗੱਲ।
ਸਰ, ਹਮਨ ਹਮਨ ਦੀ ਤੁਸੀਂ ਗੱਲ ਕੀਤੀ ਹੈ, Bathinda ਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਹੋਇਆ ਗੋਡੇ ਰਿਪਲੇਸਮੈਂਟ ਦਾ। ਇੱਕ ਮਹੀਨੇ ਦੇ ਵਿੱਚ ਤਿੰਨ ਤੋਂ ਚਾਰ ਸੌ ਕੇਸ ਜਿਹੜਾ ਹੈਗਾ ਰਿਪਲੇਸ ਕੀਤਾ ਗਿਆ ਸਰਕਾਰੀ ਹਸਪੀਟਲ ਦੇ ਵਿੱਚ, ਤੇ ਇੱਕ ਪੱਤਰਕਾਰ ਨੇ ਆਵਾਜ਼ ਚੱਕੀ, ਉਹ ਤੇ ਐਫ ਆਈ ਆਰ ਕਰਵਾ ਦਿੱਤੀ ਗਈ। ਚਲੋ ਹਲੇ ਉਹ ਚੱਲ ਰਿਹਾ ਕੇਸ, ਹਲੇ ਕੋਰਟ ਦੇ ਵਿੱਚ ਹੈ। ਪਰ ਉਸ ਕੇਸ ਦੇ ਵਿੱਚ ਵਾਰ-ਵਾਰ ਜਿਹੜੀ ਹੈਗਾ ਅਸੀਂ ਸਰਕਾਰ ਨੂੰ ਵੀ ਅਪੀਲ ਕੀਤੀ, ਉਹ ਤੇ ਇਨਕੁਆਇਰੀ ਬਿਠਾਉਣ ਦੀ ਵੀ ਕੋਸ਼ਿਸ਼ ਕੀਤੀ ਵੀ ਇਹਦੇ ਮਾਮਲੇ ਜਿਹੜਾ ਹੈਗਾ, ਕਿਉਂਕਿ ਉਹ ਸਾਰਾ ਜਿੰਨਾ ਹੋਇਆ ਉਹ ਗਰੀਬ ਲੋਕਾਂ ਦੇ ਹੋਇਆ, ਉਹ ਜਿਹੜੇ ਆਪਣੇ ਕਾਰਡ ਬਣਦੇ ਆ ਪੰਜ ਲੱਖ ਆਯੁਸ਼ਮਾਨ ਕਾਰਡ ਦੇ ਅਧੀਨ ਹੀ ਕੀਤੇ ਗਏ ਆ ਜਿੰਨੇ ਕੀਤੇ ਗਏ ਆ।
ਆਯੁਸ਼ਮਾਨ ਭਾਰਤ।
ਈਵਨ ਇੱਕ ਵੀ ਉਹਦੇ ਵਿੱਚ ਕਈ ਕੇਸ ਇਹ ਜਿਹੇ ਜਿਨ੍ਹਾਂ ਨੂੰ ਗੋਡਾ ਬਦਲਣ ਦੀ ਲੋੜ ਹੀ ਨਹੀਂ ਸੀ, ਉਹਨਾਂ ਗੋਡਾ ਬਦਲਤੇ ਉਹਨਾਂ ਦੇ।
ਸੈਕਟਰੀ ਹੈਲਥ ਨੂੰ ਅਸੀਂ ਸਿੱਧਾ ਬੁਲਾ ਸਕਦੇ ਹਾਂ, ਹਸਪੀਟਲ ਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਨੂੰ ਸਿੱਧਾ ਬੁਲਾ ਸਕਦੇ ਹਾਂ।
ਠੀਕ ਹੈ ਜੀ।
ਜੋ ਵੀ ਪਾਰਟੀਆਂ ਨੇ ਜਿਨ੍ਹਾਂ ਦੇ ਗੋਡੇ ਬਦਲੀ ਕਰਨ ਦੇ ਵਿੱਚ ਘੁਟਾਲਾ ਹੋਇਆ ਹੈ, ਦੋ ਜਾਂ ਤਿੰਨ ਸਾਨੂੰ ਐਪਲੀਕੇਸ਼ਨਾਂ ਤੁਸੀਂ ਪਵਾ ਦਿਓ ਬਸ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਸਾਡਾ ਕੰਮ ਦੇਖੋ ਫਿਰ ਤੁਸੀਂ ਕੰਮ ਕਿਵੇਂ ਹੁੰਦਾ ਹੈ।
ਇਹ ਕੰਮ ਗਵਰਨਮੈਂਟ ਹਸਪੀਟਲ ਵਿੱਚ ਹੋਇਆ ਜੀ।
ਕੋਈ ਗੱਲ ਨਹੀਂ, ਸਰਕਾਰੀ ਵੀ ਸਾਡੇ ਅੰਡਰ ਹੈ ਜੀ।
ਸਰਕਾਰੀ ਹਸਪੀਟਲ ਠੀਕ ਹੈ।
ਸਰਕਾਰੀ ਦੇ ਵਿੱਚ ਅਗਰ ਘਾਲਣਾ ਹੁੰਦੀ ਹੈ ਤੇ ਹੋਰ ਜ਼ਿਆਦਾ ਖਤਰਨਾਕ ਹੈ ਕਿ ਪੈਸਾ ਸਰਕਾਰ ਦਾ, ਜੇ ਉਹਦੀ ਸੁਵਿਧਾ ਹੀ ਨਹੀਂ ਮਿਲਣੀ।
ਹਾਂਜੀ ਹਾਂਜੀ।
ਜਿਵੇਂ ਮੈਂ ਇੱਕ ਐਗਜ਼ਾਮਪਲ ਦਿੰਦਾ, ਮੈਂ ਇੱਕ ਹਸਪੀਟਲ ਗਿਆ, ਸਰਵੇ ਕੀਤਾ ਮੈਂ, ਉਹਦੀ ਵੀਡੀਓ ਵੀ ਪਾਈ ਮੈਂ ਦੋ ਦਿਨ ਪਹਿਲੇ। ਸਾਰਾ ਹਸਪੀਟਲ ਮੈਨੂੰ ਠੀਕ ਲੱਗਾ ਵੈਸੇ ਕੁੱਲ ਮਿਲਾ ਕੇ ਸਰਕਾਰੀ ਦੇ ਹਿਸਾਬ ਨਾਲ, ਲੇਕਿਨ ਜਦੋਂ ਮੈਂ ਐਂਬੂਲੈਂਸ ਦੇਖੀ ਤੇ ਮੈਂ ਕਿਹਾ ਵੀ ਐਂਬੂਲੈਂਸ ਦੀ ਕਾਪੀ ਦਿਖਾਓ ਮੈਨੂੰ, ਲੌਗ ਬੁੱਕ ਦਿਖਾਓ। ਸੌ ਦੇ ਕਰੀਬ ਉਹ ਸਰਵਿਸ ਦੇ ਚੁੱਕਾ ਸੀ ਹੁਣ ਤੱਕ, ਪਰ ਸੌ ਦੇ ਵਿੱਚੋਂ ਇੱਕ ਦਾ ਵੀ ਮੋਬਾਈਲ ਨੰਬਰ ਨਹੀਂ ਸੀ ਉਹਦੇ 'ਚ। ਤੇ ਸਾਨੂੰ ਕੀ ਪਤਾ ਤੂੰ ਸਰਵਿਸ ਦਿੱਤੀ ਵੀ ਹੈ ਕਿ ਨਹੀਂ, ਔਰ ਤੂੰ ਪੈਸੇ ਦੇ ਕੇ ਦਿੱਤੀ ਹੈ ਜਾਂ ਬਗੈਰ ਪੈਸੇ ਦੇ ਦਿੱਤੀ ਹੈ। ਇਹ ਗੱਲ ਬਹੁਤ ਵੱਡੀ ਹੈ। ਤੇ ਕਿਉਂ ਨਹੀਂ ਪਾਇਆ ਨੰਬਰ, ਜਦ ਕਿ ਉਹਦੀ ਕਾਲਮ ਹੈ, ਨਾ ਉਹਦੇ ਪਰਿਵਾਰ ਦਾ ਨੰਬਰ, ਨਾ ਘਰ ਵਾਲਿਆਂ ਦਾ ਨੰਬਰ। ਇਸ ਚੀਜ਼ ਇਸ ਤਰੀਕੇ ਦੀ ਚੀਜ਼ਾਂ ਨੂੰ ਅਸੀਂ ਫੜਾਂਗੇ। ਮੈਨੂੰ ਇਸ ਚੀਜ਼ ਦੀ ਬਹੁਤ ਨੌਲੇਜ ਹੈ, ਮੈਂ ਬਹੁਤ ਡੀਪਲੀ ਅੰਦਰ ਤੱਕ ਗਿਆ ਹੋਇਆ, ਕਿਉਂਕਿ ਮੈਂ ਦਿੱਲੀ ਦੇ ਵਿੱਚ ਜੋ ਕਹਿਰ ਦੇਖਿਆ, ਦੇਸ਼ ਦੇ ਵਿੱਚ ਜੋ ਦੇਖਿਆ, ਅੱਜ ਮੈਂ ਪੂਰੀ ਦੁਨੀਆ ਦੇ ਵਿੱਚ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਮੈਨੂੰ ਪਦਮ ਸ਼੍ਰੀ ਇਸੀ ਗੱਲ ਦਾ ਦਿੱਤਾ ਹੈ। ਮੈਂ ਉਹਨਾਂ ਦੀ ਹੱਕ ਦੀ ਗੱਲ ਕਰਨਾ ਜਿਨ੍ਹਾਂ ਦਾ ਕੋਈ ਨਹੀਂ ਹੈ। ਤੇ ਅਸੀਂ ਪੰਜ
ਸਾਡੇ ਕੋਲ ਇਸ ਤਰ੍ਹਾਂ ਦੀਆਂ ਵੀ ਐਂਬੂਲੈਂਸ ਵਾਲੀ ਗੱਲ ਨਹੀਂ, ਜਿਹੜੀਆਂ ਇੱਥੇ ਸਿਵਲ ਹਸਪਤਾਲ 'ਚ ਪਾਈਆਂ ਪ੍ਰਾਈਵੇਟ ਚਿਲਡਰਨ ਵਾਰਡ, ਉਹ ਨਾਲੇ ਤਾਂ ਸਰਕਾਰ ਤੋਂ ਪੇਮੈਂਟ ਲਈ ਜਾਂਦਾ ਜੀ, ਨਾਲੇ ਮਰੀਜ਼ ਤੋਂ ਵੀ ਲਈ ਜਾਂਦਾ।
ਚਿਲਡਰਨ ਵਾਰਡ।
ਇਹੀ ਮੈਂ ਕਹਿ ਰਿਹਾ, ਇਸ ਕਰਕੇ ਉਹਨਾਂ ਦੀ ਲੌਗ ਬੁੱਕ ਵਿੱਚ ਸਾਈਨ ਹੋਣੇ ਚਾਹੀਦੇ ਨੇ ਔਰ ਦੇਖਿਆ ਜਾਣਾ ਅਗਰ ਕਿਸੇ ਨੇ ਪੈਸੇ ਦਿੱਤੇ ਉਹ ਲਿਖਣ। ਇੱਕ ਮੈਂ ਹੋਰ ਗੱਲ ਦੱਸ ਦਿੰਦਾ ਕਿ ਕਈ ਲੋਕ ਛੋਟੀ ਛੋਟੀਆਂ ਉਹਨਾਂ ਨੇ ਐਨ ਜੀ ਓ ਬਣਾਈਆਂ ਮਾਨਵ ਅਧਿਕਾਰ ਦੇ ਨਾਂ ਤੋਂ, ਇਹ ਵੀ ਅਕਸਰ ਤੁਸੀਂ ਦੇਖਦੇ ਹੋਵੋਗੇ, ਔਰ ਉਹ ਲੋਕਾਂ ਨੂੰ ਲੈਟਰ ਲਿਖਦੇ ਨੇ ਜਾਂ ਸ਼ਿਕਾਇਤਾਂ ਕਰਦੇ ਨੇ। ਅਸੀਂ ਉਹਦਾ ਵੀ ਨਵਾਂ ਇੱਕ ਐਡਵਾਈਜ਼ਰੀ ਲੈ ਕੇ ਆ ਰਹੇ ਹਾਂ ਕਿ ਅਸੀਂ ਕੋਰ ਗਰੁੱਪ ਬਣਾਉਣ ਜਾ ਰਹੇ ਹਾਂ ਹਿਊਮਨ ਰਾਈਟਸ ਕਮਿਸ਼ਨ ਦਾ। ਸਮਝ ਲਓ ਕਿ ਛੋਟੀ ਛੋਟੀ ਏਜੰਸੀਆਂ ਬਣ ਗਈਆਂ ਹਰ ਡਿਸਟ੍ਰਿਕਟ ਦੇ ਵਿੱਚ, ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਅਸੀਂ ਕੋਰ ਗਰੁੱਪ ਬਣਾਵਾਂਗੇ। ਕਿਸੇ ਦਸ ਬੰਦੇ ਹੋਣਗੇ, ਕਿਸੇ ਬਾਰਾਂ ਹੋਣਗੇ, ਉਹਦੇ 'ਚ ਇੱਕ ਇੱਕ ਐਡਵੋਕੇਟ ਰੱਖਾਂਗੇ। ਕੋਈ ਹਸਪੀਟਲ ਦੇਖੇਗਾ ਇੱਕ ਬੰਦਾ, ਕੋਈ ਸ਼ਮਸ਼ਾਨ ਘਾਟ ਦੇਖੇਗਾ, ਕੋਈ ਪ੍ਰਾਈਵੇਟ ਹਸਪੀਟਲ ਦੇਖੇਗਾ, ਕੋਈ ਗਵਰਨਮੈਂਟ ਦੇਖੇਗਾ, ਕੋਈ ਲੈਬ ਦੇਖੇਗਾ, ਕੋਈ ਟਰਾਂਸਪੋਰਟ ਦੇਖੇਗਾ। ਜਿਹੜੀਆਂ ਐਨ ਜੀ ਓਜ਼ ਬਣੀਆਂ ਨੇ ਹਿਊਮਨ ਰਾਈਟ ਦੇ ਨਾਮ ਤੋਂ, ਅਸੀਂ ਨਹੀਂ ਕਹਿੰਦੇ ਕਿ ਉਹ ਗਲਤ ਕੰਮ ਕਰ ਰਹੇ ਨੇ, ਠੀਕ ਹੈ, ਲੋਕ ਉਹਨਾਂ ਦੇ ਬਲੇਮ ਕਰਦੇ ਨੇ, ਪਰ ਕੁਛ ਤੇ ਕਰ ਹੀ ਰਹੇ ਉਹਨਾਂ ਨੇ, ਅੱਛਾ ਵੀ ਕਰ ਰਹੇ ਨੇ। ਅਸੀਂ ਉਹਨਾਂ ਨੂੰ ਜੁਆਇਨ ਵੀ ਕਰਵਾਵਾਂਗੇ ਕਿ ਅਗਰ ਤੁਸੀਂ ਸਾਡੇ ਨਾਲ ਮਿਲ ਕੇ ਕਰਦੇ ਹੋ ਤੇ ਅਸੀਂ ਤੁਹਾਡਾ ਫਿਰ ਸਾਥ ਵੀ ਦੇਵਾਂਗੇ। ਅਦਰਵਾਈਜ਼ ਹਿਊਮਨ ਰਾਈਟ ਕਮਿਸ਼ਨ ਦਾ ਖਾਸ ਕਰਕੇ ਸਾਡਾ ਸਿੰਬਲ ਕੋਈ ਨਹੀਂ ਲਗਾ ਸਕਦਾ ਹੈਗਾ। ਆਪਣੀ ਦੁਕਾਨਦਾਰੀ ਕੋਈ ਖੋਲ੍ਹ ਲਵੇ, ਆਪਣੀ ਐਨ ਜੀ ਓ ਖੋਲ੍ਹ ਲਵੇ, ਟਰਸਟ ਖੋਲ੍ਹ ਲਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਮੈਂ ਦੇਖਿਆ ਕਈ ਲੋਕਾਂ ਨੇ ਹਿਊਮਨ ਰਾਈਟ ਕਮਿਸ਼ਨ ਦਾ ਜੋ ਗੌਰਮੈਂਟ ਦਾ ਸਿੰਬਲ ਹੈ, ਇਸ ਤਰ੍ਹਾਂ ਤੇ ਕੋਈ ਮਿਲਟਰੀ ਦਾ ਲਗਾ ਲੇਗਾ, ਕੋਈ ਪੁਲਿਸ ਦਾ ਲਗਾ ਲੇਗਾ, ਕੋਈ ਭਾਰਤ ਸਰਕਾਰ ਦਾ ਲਗਾ ਲੇਗਾ, ਨਹੀਂ ਲਗਾ ਸਕਦਾ। ਅਸੀਂ ਉਹਦੇ ਤੇ ਵੀ ਕੱਲ੍ਹ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ।
ਕਿ ਕੋਰ ਗਰੁੱਪ ਬਣੇਗਾ, ਅਸੀਂ ਡਿਸਟ੍ਰਿਕਟ ਵਾਈਜ਼ ਬਣਾਵਾਂਗੇ, ਅੱਛੇ ਅੱਛੇ ਲੋਕਾਂ ਨੂੰ ਜੋੜਾਂਗੇ। ਕੋਈ ਡਾਕਟਰ ਹੈ, ਕੋਈ ਵਕੀਲ ਹੈ, ਕੋਈ ਸੇਵਕ ਹੈ ਸਮਾਜ ਦਾ, ਕੋਈ ਹੋ ਸਕਦਾ ਕੋਈ ਜਿਵੇਂ ਅੱਛੇ ਅੱਛੇ ਕਲੱਬਸ ਹੈਗੇ ਨੇ, ਸੇਵਾ ਕਰਦੇ ਨੇ, ਐਨ ਜੀ ਓਜ਼ ਨੇ, ਜੋੜਾਂਗੇ ਅਸੀਂ ਸਾਰਿਆਂ ਨੂੰ। ਹੋਰ ਕੋਈ ਸੇਵਾ ਜੀ?
ਠੀਕ ਹੈ, ਇੱਕ ਇੱਕ ਨਾ ਜਿਵੇਂ ਆਯੁਸ਼ਮਾਨ ਸਕੀਮ ਜਿਹੜੀ ਸ਼ੁਰੂ ਕੀਤੀ ਹੈ, ਬਹੁਤ ਸਾਰੇ ਡਾਕਟਰ ਤਾਂ ਮੰਨਦੇ ਨਹੀਂ, ਪ੍ਰਾਈਵੇਟ ਵਾਲੇ ਕਹਿੰਦੇ ਅਸੀਂ ਨਹੀਂ ਇਲਾਜ ਕਰਦੇ, ਤੁਸੀਂ ਜਿੱਥੋਂ ਮਰਜ਼ੀ ਕਰਾਓ।
ਠੀਕ ਹੈ, thank you.
ਤੁਹਾਡੇ ਇੱਥੇ ਕਾਰਡ ਬਣਨੇ ਅਜੇ ਸ਼ੁਰੂ ਨਹੀਂ ਹੋਏ ਮੇਰੇ ਖਿਆਲ, ਇੰਪਲੀਮੈਂਟ ਨਹੀਂ ਹੈ। ਮੇਰੀ ਕੱਲ੍ਹ ਗੱਲ ਹੋਈ ਸੀ ਇੱਥੇ ਹੈਲਥ ਵਾਲੇ।
ਉਹ ਨਵੇਂ ਬਣ ਰਹੇ ਨੇ ਜੀ, ਪਰ ਲੇਕਿਨ ਪੁਰਾਣੇ ਜਿਹੜੇ ਬਣੇ ਹੋਏ ਸੀ ਉਹਨਾਂ ਦੀ ਵੀ ਨਹੀਂ
ਉਹਨਾਂ ਦੇ ਟ੍ਰੀਟਮੈਂਟ ਨਹੀਂ ਕਰ ਰਹੇ ਹੈਗੇ।
ਵੈਸੇ ਉਹ ਸੈਂਟਰ ਗੌਰਮੈਂਟ ਦੀ ਸਕੀਮ ਹੈ, ਮੈਂ ਤੁਹਾਨੂੰ ਦੱਸ ਦਵਾਂ।
ਟ੍ਰੀਟਮੈਂਟ ਨਹੀਂ।
ਲੇਕਿਨ ਕੱਲ੍ਹ ਸਾਡੀ ਇੱਥੇ ਜਿਹੜੀ ਮੀਟਿੰਗ ਹੋਈ ਸੀ, ਮੈਂ ਸਾਰੇ ਡਿਪਾਰਟਮੈਂਟ ਬੁਲਾਏ ਸੀ ਔਰ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਮੈਂ ਕਹਿ ਦਿੱਤੀਆਂ ਨੇ ਸਪਸ਼ਟ ਰੂਪ ਵਿੱਚ ਕਿ ਸਾਨੂੰ ਕੋਈ ਵੀ ਲਿਖਤੀ ਨਹੀਂ ਚਾਹੀਦਾ, ਸਾਨੂੰ ਵਕਤੀ ਚਾਹੀਦਾ ਔਰ ਸਾਨੂੰ ਸਾਨੂੰ ਉਹਦੇ 'ਚ ਫੋਟੋ ਚਾਹੀਦੀਆਂ ਨੇ ਕਿ ਤੁਸੀਂ ਅਗਰ ਬੋਰਡ ਲਗਾਤੇ ਨੇ ਉੱਥੇ ਤਾਂ ਸਾਨੂੰ ਮਜ਼ਾ ਤਾਂ ਆਇਆ ਨਾ ਜੀ। ਜੋ ਹਸਪਤਾਲ 'ਚ ਕੋਈ ਬੰਦਾ ਜਾਏ ਤਾਂ ਉਹਨੂੰ ਪਤਾ ਲੱਗ ਜਾਏ ਕਿ ਮੈਨੂੰ ਉੱਥੇ ਐਂਬੂਲੈਂਸ ਮਿਲੇਗੀ, ਪਤਾ ਲੱਗ ਜਾਏ ਕਿ ਮੈਨੂੰ ਸ਼ਵ ਵਾਹਨ ਮਿਲੇਗਾ। ਇਹ ਚੀਜ਼ਾਂ ਅਸੀਂ ਕੱਚੀਆਂ ਨਹੀਂ ਕਰਨੀਆਂ ਹੈਗੀਆਂ।
ਤੇ ਸਰ ਕਿੰਨਾ ਸਮਾਂ ਦਿੱਤਾ ਹੈ? ਕਿੰਨੇ ਸਮੇਂ ਦੇ ਵਿੱਚ ਵਿੱਚ?
ਇੱਕ ਜਨਵਰੀ ਤੋਂ ਸ਼ੁਰੂ ਹੈ ਜੀ, ਇੱਕ ਜਨਵਰੀ ਤੋਂ, ਨੋ ਲੇਟ।
ਠੀਕ।
ਜਦ ਮੈਂ ਤੁਹਾਨੂੰ ਸਮੇਂ ਨੂੰ ਤੇ ਛੱਡੋ ਨਾ, ਅਸੀਂ ਨੌ ਨੂੰ ਅਸੀਂ ਕੱਢਦੇ ਹਾਂ ਐਡਵਾਈਜ਼ਰੀ ਔਰ ਤੇਰਾਂ ਨੂੰ ਕੇਸ ਹੋ ਜਾਂਦਾ ਔਰ ਪੰਦਰਾਂ ਨੂੰ ਨੋਟਿਸ ਚਲਾ ਜਾਂਦਾ। ਮੈਂ ਨੋਟਿਸ ਦੀ ਕਾਪੀ ਹੁਣੇ ਦੇ ਰਿਹਾ, ਉਹ ਤੁਹਾਨੂੰ ਆ ਰਹੀ ਹੈ। ਸਖਤ ਨੋਟਿਸ ਦਿੱਤਾ, ਸਖਤ ਜਿਹਨੂੰ ਕਹਿੰਦੇ ਨੇ। ਸਭ ਨੂੰ ਭੇਜਿਆ, ਹਸਪੀਟਲ ਵਾਲਿਆਂ ਨੂੰ ਵੀ, ਸੈਕਟਰੀ ਹੈਲਥ ਨੂੰ ਵੀ, ਸਭ ਨੂੰ ਭੇਜਿਆ। ਉਹ ਜੇ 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 ਅਸੀਂ ਕੰਮ ਹੀ ਨਹੀਂ ਕਰ ਸਕਦੇ, ਫਿਰ ਸਾਨੂੰ ਕਮਿਸ਼ਨ 'ਚ ਬੈਠਣ ਦਾ ਫਾਇਦਾ ਕੀ ਹੈਗਾ? ਸਾਡਾ ਤਾਂ ਇੱਕੋ ਲਾਲਚ ਹੈ ਕਿ ਅਸੀਂ ਕੋਈ ਪੰਜਾਬੀਅਤ ਵਾਸਤੇ, ਪੰਜਾਬ ਵਾਸਤੇ, ਮਜ਼ਲੂਮਾਂ ਵਾਸਤੇ ਕੰਮ ਕਰਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, Waheguru.
Thank you, thank you.